ਹਾਂ, ਮੇਰੀ ਗੱਲ ਸੁਣ।
ਪਿੰਡ ਪਿੰਡ ਦਾ ਨਾਮ ਤੁਸੀਂ ਲਹਿਦਾ ਬਦਨਾਮ ਕਰਾਇਆ। ਉਹ ਸ਼ਹਿਰਾਂ 'ਚ ਜਿਹੜੇ ਅਨਾਥ ਆਸ਼ਰਮ ਬਣੇ ਆ, ਉੱਥੇ ਐਂ ਕਹਿੰਦੇ ਫਲਾਣੇ ਪਿੰਡ ਦੀ ਬੁੜੀ ਆ। ਹੁਣ ਕਰਨੀਆਂ ਤੁਹਾਡੀਆਂ, ਬਦਨਾਮੀ ਪਿੰਡ ਦੀ
ਉਹ ਮੈਂਬਰ ਸਾਹਿਬ ਕਿਹੜਾ ਪਤਾ ਸੀ ਸਰਪੰਚ ਸਾਹਿਬ, ਨਾ ਸਾਨੂੰ ਪਤਾ
ਉਹ ਯਾਰ
ਆ।
ਸੀਗਾ ਇਹ ਗੱਲ ਦਾ।
ਹੁਣ
ਰੋਟੀ ਪਾਣੀ ਵਧੀਆ ਮਿਲਦਾ, ਸਾਰਾ ਕੁਝ ਉਹਨੂੰ ਵਧੀਆ ਮਿਲਦਾ। ਮੈਨੂੰ ਤਾਂ ਇਹ ਨਹੀਂ ਪਤਾ ਵੀ ਉਹ ਕਿਹੜੀ ਦ- ਇੱਥੋਂ ਘਰੋਂ ਦੁਖੀ ਹੋਈ, ਕਾਹਤੋਂ ਆਸ਼ਰਮ 'ਚ ਜਾ ਕੇ ਬਹਿ ਗਈ।
ਨਹੀਂ ਦੁਖੀ, ਮੇਰੀ ਗੱਲ ਸੁਣ ਲੈ ਰਾਣੀ, ਦੇਖ ਆਪਣੀ ਹੈਗੀ ਪਰਿਵਾਰਕ ਸਾਂਝ ਤੁਹਾਡੇ ਨਾਲ ਸਾਰਿਆਂ ਨਾਲ, ਠੀਕ ਹੈ? ਮੈਨੂੰ ਸਾਰੇ ਪਿੰਡ ਦਾ ਫਿਕਰ ਹੈ।
ਹਾਂਜੀ ਹਾਂਜੀ ਸਰਪੰਚ।
ਜੇ ਤਾਂ ਤੁਰਨਾ ਬੰਦਿਆਂ ਵਾਂਗੂ ਤੂੰ ਜਵਾਬ ਦੇਈ ਜਾਂਦੀ ਹੈ, ਨਹੀਂ ਤਾਂ ਨਾ ਸੇ ਵੀ ਅਸੀਂ ਤਾਂ ਕਹਿ ਦਿੰਦੇ ਆ ਵੀ ਲਵਾ ਦਿਓ ਅਖਬਾਰਾਂ 'ਚ। ਹੋਰ ਕੀ। ਉਹ ਕਹਿੰਦੇ, ਉਹ ਇੰਨੀ ਗੱਲ ਦੱਸੀ ਹੈ, ਉਹ ਕਹਿੰਦਾ ਅਸੀਂ ਤਾਂ ਰੋਂਦੀ ਜਾਂਦੀ ਸੀ, ਆਂਦਾ ਰੋਂਦੀ ਜਾਂਦੀ ਰੋਕੀ ਹੈ ਕਿ ਸਾਨੂੰ ਤਾਂ ਆਂਦਾ ਵੇਖਿਆ ਕੁਦਰਤੀ ਬਾਹਰ ਖੜੇ ਆਸ਼ਰਮ ਦੇ ਅਸੀਂ, ਤੇ ਆਂਦਾ ਉੱਚੀ ਉੱਚੀ ਰੋਂਦੀ ਜਾਵੇ ਤੇ ਗਾਂਹ ਉਹਨਾਂ ਦੇ ਨਾਲ ਹੀ ਅਗਲੇ ਪਾਸੇ ਸੂਆ ਵਗਦਾ ਆਸ਼ਰਮ ਦੇ।
ਅੱਛਾ ਜੀ।
ਉਹ ਆਂਦਾ ਵੀ ਇਹ ਤਾਂ ਕਹਿੰਦੀ ਮੈਂ ਤਾਂ ਖਤਮ ਕਰਨ ਚੱਲੀ ਆ ਕਹਾਣੀ, ਤੇ ਜੇ ਮਰ ਮੁਰ ਜਾਂਦੀ ਤੇ ਮੂੰਹ ਕਿਵੇਂ ਵਿਖਾਉਂਦੇ ਲੋਕਾਂ ਨੂੰ ਤੁਸੀਂ?
ਮੈਂ ਮੈਂ ਪਹਿਲਾਂ ਵੀ ਤੈਨੂੰ ਦੱਸਦਾ, ਜਦੋਂ ਤੂੰ ਕਲੇਸ਼ ਕਰਦੀ ਹੁੰਦੀ ਤੈਨੂੰ ਮੈਂ ਤਾਂ ਹੀ ਕਹਿੰਦਾ ਸੀ।
ਯਾਰ ਮੇਰੀ ਗੱਲ ਸੁਣ ਲੈ, ਇੰਨਾ ਟਾਈਮ ਨਹੀਂ, ਉਹ ਮੁੜ ਕੇ ਉਧਰ ਥਾਣੇ ਵੀ ਲੇਟ ਹੋਵਾਂਗੇ ਸੇਖੋਂ ਆਪਾਂ ਯਾਰ।
ਹਾਂ।
ਹੋਰ ਵੀ ਸਾਨੂੰ ਕੰਮ ਆਗਾ।
ਖਾਂਦੀ ਪੀਂਦੀ ਝੂਟਨੇ ਚਲਾਉਂਦੀ ਆ ਦੀ ਆ।
ਓਏ ਨਹੀਂ, ਮੈਂ ਨਾ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਤੇ ਕੁੜੀਆਂ ਊਂ ਜਲੂਸ ਕੱਢ ਦੇਣਗੀਆਂ।
ਯਾਰ ਮੈਨੂੰ ਐ ਦੱਸੋ ਹੁਣ ਤੁਸੀਂ ਚੱਲਣਾ ਨਾਲ?
ਸਮਝਿਆ ਕਰ ਗੱਲ ਨੂੰ ਤੂੰ।
ਜੇ ਤਾਂ ਜਾਣਾ ਤਾਂ ਮੈਂ ਚੱਲਦਾ ਤੁਹਾਡੇ ਨਾਲ।
ਨਹੀਂ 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 ਜੀ ਸਰਪੰਚ ਸਾਹਿਬ ਚੱਲਾਂਗੇ।
ਚੱਲ ਵੜ,
ਚੱਲ ਤੂੰ ਰੱਖ ਭਾਂਡੇ, ਹੋਰ ਸਿਆਪਾ ਖੜਾ ਕਰੇਂਗੀ ਜਾਨ ਨੂੰ।
ਚੱਲ ਰੱਖ ਕੁੜੀ ਆ ਫਿਰ, ਚਲਾ
ਸਰਪੰਚ ਸਾਹਿਬ ਚੱਲਦੇ ਆਂ ਜੀ। ਇੱਕ ਮਿੰਟ। ਉਹ ਰੱਖ ਛੇਤੀ, ਮਰ ਜਾ, ਰੱਖ ਦੇ ਇੱਥੇ।
ਚੱਲ।
ਹੋਰ ਹੀ ਸਿਆਪਾ ਖੜਾ ਕਰਤਾ ਤੁਸੀਂ ਵੀ ਕੰਜਰ ਦੇ। ਮਾਂ ਤਾਂ ਸਾਂਭ ਲੋ ਘੱਟੋ ਘੱਟ ਪਿਓ।
ਚਲੋ ਜੀ ਸਰਪੰਚ ਸਾਹਿਬ ਚਲੋ, ਪਤਾ ਨਹੀਂ ਸੀਗਾ ਜੀ ਸਾਨੂੰ।
ਨਿੱਕੇ ਨਿੱਕੇ ਹੁੰਦਾ ਤਾਂ ਤੁਹਾਡਾ ਪਿਓ ਮਰ ਗਿਆ, ਕਿਵੇਂ ਸਾਂਭਿਆ ਤੁਹਾਨੂੰ, ਕਿਵੇਂ ਪਾਲਿਆ ਉਹਨੇ?
ਉਹ ਨਹੀਂ, ਉਹ ਤਾਂ ਠੀਕ ਹੈ ਜੀ ਸਰਪੰਚ ਸਾਹਿਬ, ਹੁਣ ਪਤਾ ਨਹੀਂ ਸੀਗਾ ਜੀ ਕੋਈ ਗੱਲ ਦਾ।
ਉਹ ਕੀ ਸਾ ਠੀਕ ਹੈ ਯਾਰ। ਆਓ ਹੁਣ ਵੇਹਣੇ ਕੀ ਨਿਬੜਦਾ ਉੱਥੇ ਜਾ ਕੇ। ਮਾਂ ਪਿਓ ਨੇ ਐ ਸੋਚਿਆ ਹੁੰਦਾ ਵੀ ਅਨਾਥ ਆਸ਼ਰਮ ਭੇਜ ਦੇਣਗੇ ਸਾਨੂੰ, ਬਿਰਧ ਆਸ਼ਰਮ ਭੇਜ ਦੇਣਗੇ। ਯਾਰ ਲੜਾਈ ਸੌ ਵਾਰੀ ਹੁੰਦੀ ਹੈ ਘਰੇ, ਕਦੋਂ ਨਹੀਂ ਹੁੰਦੀ ਕਿ ਮੈਨੂੰ ਦੱਸ।
ਇਹਦਾ ਫਿਰ ਤੁਹਾਨੂੰ ਪਤਾ ਹੀ ਹੈ।
ਮਾਤਾ ਜੀ ਠੀਕ ਰਹਿੰਦੇ ਹੋ ਹੁਣ ਤੁਸੀਂ? ਕੋਈ ਤਕਲੀਫ ਤਾਂ ਨਹੀਂ?
ਇੱਥੇ ਤਾਂ ਹੈ ਨਹੀਂ ਮਾਤਾ।
ਦਵਾਈ ਦੂਰੀ ਮਿਲ ਜਾਂਦੀ ਹੈ ਨਾ?
ਕਾਲ ਇਹਨਾਂ ਚੋਂ ਕੀਤੀ ਸੀ।
ਦਵਾਈ ਦਾਰੂ ਮਿਲ ਜਾਂਦੀ ਹੈ ਨਾ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅਰੋੜਾ ਜੀ ਆਪਣੇ ਕੌਣ ਹੈ ਜੀ?
ਹਾਂਜੀ, ਮੈਂ ਅੰਮ੍ਰਿਤਸਰ ਦਾ।
ਤੁਸੀਂ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਸਰਪੰਚ ਹਾਂ ਜੀ, ਫੋਨ ਗਿਆ ਸੀ ਤੁਹਾਡਾ ਉਹ ਮਾਤਾ ਅਮਰਜੀਤ ਕੌਰ ਵਾਸਤੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਇਹਨਾਂ ਦੇ ਮਾਤਾ ਜੀ ਹੈ
ਤੁਹਾਨੂੰ ਮੈਂ ਹੀ ਫੋਨ ਕੀਤਾ ਸੀ।
ਤੇ ਹੈ ਨਹੀਂ ਕਿ ਕਿੱਧਰ ਗਏ ਹੋ?
ਮਾਤਾ ਜੀ ਹੈਗੇ ਆ, ਉਹ ਬੈਠੋ, ਆ ਜਾਓ, ਕੋਈ ਨਹੀਂ, ਮਿ- ਮਿਲਾ ਲੈਂਦੇ ਤੁਹਾਨੂੰ।
ਬਸ ਮਿਲਾ ਦਿਓ, ਲੈ ਕੇ ਜਾਣਾ ਮੈਂ, ਹੋਰ ਕੰਮ ਧੰਦੇ ਕਈ ਆ, ਥਾਣੇ ਥੋਣੇ ਕਈ ਕੰਮ ਆ ਕਰਾਉਣ ਵਾਲੇ।
ਉਹਨਾਂ ਦੇ ਕੋਈ ਪਰਿਵਾਰ ਦਾ ਵੀ ਆਇਆ ਜੀ ਕੋਈ?
ਆਹ ਦੇਖੋ, ਆ ਬੇਟਾ ਉਹਨਾਂ ਦਾ, ਨੂੰਹ ਰਾਣੀ ਜਿਹੜੀ ਨੇ ਕੱਢਿਆ ਉਹਨੂੰ।
ਇਹ ਪਰਿਵਾਰ ਉਹਨਾਂ ਦਾ ਹੀ ਹੈ? ਆ ਜਾਓ। ਬਹੁਤ ਔਖੇ ਆ ਜੀ ਇਹ ਤਾਂ ਵਿਚਾਰੇ। ਉਹ ਸਾਨੂੰ ਤਾਂ ਇਹ ਹੈ ਵੀ ਸਮਝ ਨਹੀਂ ਆ ਰਹੀ ਵੀ ਅਸੀਂ ਉਹਨਾਂ ਨੂੰ ਕਿਵੇਂ ਸੰਭਾਲੀਏ। ਉਹ ਤਾਂ ਉਹ ਤੁਸੀਂ ਦੇਖ ਰਹੇ ਹੋਵੋਗੇ, ਉਹ ਪਿੱਛੇ ਬੈਠੇ ਆ ਜੀ ਇਹ ਤਾਂ।
ਹਾਂ ਅੱਛਾ, ਕੀ ਕਰੀ ਜਾਂਦੇ ਆ?
ਬਸ ਐਵੇਂ ਹੀ ਕੁਛ ਨਾ ਕੁਛ, ਕਦੇ ਘਾਹ ਤੋੜ ਲਿਆ, ਕਦੇ ਕੁਛ ਕਰ ਲਿਆ।
ਓਏ ਹੋਏ, ਆ ਵੇਖੋ ਕੰਜਰਾ ਕਰਤੂਤ ਤੁਹਾਡੀ, ਵੇਖ ਓਏ।
ਇਹਨਾਂ ਨੂੰ ਸਮਝ ਨਹੀਂ ਆਉਂਦੀ, ਇਹ ਤਾਂ ਕਾਬੂ ਹੀ ਨਹੀਂ ਹੁੰਦੇ ਕਈ ਵਾਰੀ ਸਾਡੇ ਤੋਂ।
ਆ ਵੇਖ ਲੈ ਰਾਣੀ, ਆ ਵੇਖੋ ਤੁਹਾਡੀ ਕਰਤੂਤ ਆ ਰਾਣੀ, ਵੇਖ ਲੈ। ਆ ਬੈਠੀ ਆ ਮਾਂ ਪਿਓ ਐਸਾ ਵਾਸਤੇ ਜੰਮਦਾ ਯਾਰ ਤੁਹਾਨੂੰ।
ਮਾਂ ਕਿਵੇਂ ਆ?
ਹੈਗੀ ਮਾਂ ਕਿਵੇਂ ਕਾਹਨੂੰ ਦਿਖਦੀ ਤੈਨੂੰ?
ਠੀਕ ਆ ਮਾਂ?
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਮਾਤਾ।
ਠੀਕ ਆ ਪੁੱਤ, ਜੋ ਜਿਨ੍ਹਾਂ ਨੇ ਹਾਲ ਕਰਕੇ ਘਰੋਂ ਕੱਢਿਆ ਉਹ ਕਰੀ ਜਾਨੀ ਐ। ਜੋ ਮੇਰੀ ਨਸੀਬ ਸੀ ਇਹੋ ਜਿਹੀ ਲਿਆਉਣੀ ਸੀ ਤੇ ਮੈਂ ਅੱਜ ਧੰਦੇ ਭੁਗਤਣੇ ਸੀ ਤੇ ਮੈਂ ਇੱਥੇ ਬਿਰਧ ਆਸ਼ਰਮਾਂ ਆ ਕੇ ਬਹਿਣਾ ਸੀਗਾ। ਇੱਥੇ ਤਾਂ ਮੈਂ ਤੇਰੇ ਨਾਲ ਤਾਂ ਮੈਨੂੰ ਇੱਥੇ ਹੀ ਰੋਟੀ ਚੰਗੀ ਮਿਲਦੀ ਐ, ਇੱਥੇ ਮੇਰੀ ਸੇਵਾ ਹੁੰਦੀ ਐ। ਤੇਰੇ ਵਰਗੀ ਦੇ ਮੈਂ ਮੱਥੇ ਲੱਗ ਕੇ ਕੀ ਕਰਨਾ ਜਿਹੜੀ ਨੇ ਮੈਨੂੰ ਇਹੋ ਜਿਹੀ ਨੇ ਮੱਥਾ ਤੇਰੇ ਨਾਲ ਲਾਵਾ ਤਾਂ ਰੱਬ ਨੇ।
ਮਾਂ ਘਰੇ ਵੀ ਇਹੀ ਕਲੇਸ਼ ਸੀ ਤੁਹਾਡਾ।
ਨਹੀਂ ਚੱਲ ਮਾਤਾ, ਹੁਣ ਮੈਨੂੰ ਐਂ ਤਾਂ ਦੱਸ ਦੇ ਵੀ ਕਾਰਨ ਕੀ ਹੋਇਆ, ਤੂੰ ਕਾਹਤੋਂ ਆਈ? ਅੱਛਾ ਅਰੋੜਾ ਜੀ ਤੁਸੀਂ ਦੱਸੋ।
ਇਹ ਤਾਂ ਨਾ ਜੀ ਸਾਨੂੰ ਕੁਝ ਦਿਨ ਪਹਿਲਾਂ ਇੱਥੇ ਮਿਲੇ ਜਾਂਦੇ, ਸੜਕ ਤੇ ਤੁਰੇ ਜਾਂਦੇ ਸੀ, ਰੋਂਦੀ ਜਾਂਦੀ ਸੀ। ਅਸੀਂ ਪਿੱਛੋਂ ਸਾਨੂੰ ਕਿਸੇ ਨੇ ਦੱਸਿਆ ਕਿ ਮਾਤਾ ਤੁਰੀ ਜਾਂਦੀ ਹੈ ਤੇ ਇੱਥ- ਅੱ- ਅੱਗੇ ਸੂਆ ਹੈ।
ਹਾਂ
ਉਹ ਕਹਿੰਦੇ ਸਾਨੂੰ ਤਾਂ ਐਂ ਲੱਗਦਾ ਵੀ ਇਹ ਰੋਂਦੀ ਜਾਂਦੀ ਹੈ, ਕੋਈ ਗੱਲ ਤਾਂ ਨਹੀਂ।
ਜੀ, ਆ ਜਾਓ ਸਰ, ਤੁਸੀਂ ਆ ਜਾਓ।
ਕਹਿੰਦੇ ਕਹਿੰਦੇ ਅਸੀਂ ਤਾਂ ਜਾ ਕੇ ਉੱਥੇ ਦੇਖਿਆ ਤੇ ਤੁਰੀ ਆਉਂਦੀ ਸੀ।
ਅੱਛਾ
ਮੈਂ ਜਦੋਂ ਪੁੱਛਿਆ ਤੇ ਇੱਕ ਇਹਦਾ ਘਬਰਾ ਕੇ ਭੱਜਣ ਲੱਗੀ। ਫਿਰ ਇਹਨੇ ਦੱਸਿਆ ਵੀ ਮੈਨੂੰ ਐਂ ਕਰਕੇ ਮੈਨੂੰ ਤਾਂ ਘਰੋਂ ਘਰ ਦੇ ਸੰਭਾਲਦੇ ਨਹੀਂ, ਨੂੰਹ ਮੇਰੀ ਕੁੱਟਮਾਰ ਕਰਦੀ ਹੈ, ਘਰੋਂ ਕੱਢ ਦਿੰਦੀ ਹੈ, ਪੁੱਤ ਮੇਰਾ ਨਹੀਂ ਸੰਭਾਲਦਾ। ਤੇ ਫਿਰ ਉਹ ਇਹ- ਉੱਥੇ ਕ- ਉਹਦੇ ਕਰਕੇ ਇੱਥੇ ਆਈ ਇਹ। ਇਹ ਤਾਂ ਕਹਿੰਦੀ ਮੈਂ ਤਾਂ ਚੱਲੀ ਸੀ ਇੱਧਰ ਇੱਧਰ ਨੂੰ, ਇਹ ਨਹੀਂ ਪਤਾ ਵੀ ਕਿਹੜੇ ਪਾਸੇ ਇਹ ਛਾਲ ਮਾਰ ਜਾਂਦੀ, ਜੇ ਨਹਿਰ ਵਾਲੇ ਪਾਸੇ ਤੁਰ ਜਾਂਦੀ, ਸਾਨੂੰ ਤਾਂ ਇਹ ਫਿਕਰ ਪਿਆ ਹੋਇਆ ਸੀ। ਫਿਰ ਇਹਨੂੰ ਲਿਆਂਦਾ, ਇਹਨੂੰ ਨਵਾਇਆ ਧੋਇਆ, ਰੋਜ਼ ਨ- ਨਹਾ ਧੋ ਕੇ। ਹੁਣ ਇਹ ਇੱਥੇ ਕਦੇ ਤਾਂ ਘਾਹ ਪੱਟਦੀ ਫਿਰਦੀ ਹੈ, ਕਦੇ ਕੁਛ ਕਰਦੀ ਹੈ। ਸਾਨੂੰ ਤਾਂ ਐਂ ਲੱਗਦਾ ਵੀ ਮੈਂਟਲੀ ਵੀ ਡਿਸਟਰਬ ਹੋ ਚੁੱਕੀ ਹੈ ਇਹ।
ਅੱਛਾ,
ਤੇ ਬਸ ਹਰ ਟਾਈਮ ਕਹਿੰਦੀ ਹੈ ਕਿ ਮੇਰਾ ਮੁੰਡਾ ਹੈ, ਉਹਨੇ ਵੀ ਆਹ ਹਾਲਾਤ ਕੀਤੇ ਹੈ, ਨੂੰਹ ਮੇਰੀ ਮੈਨ- ਮੇਰੀ ਮੈਨੂੰ ਨਹੀਂ ਸਾਂਭਦੀ। ਇਹਨੇ ਤਾਂ ਜਿਹੜਾ ਕੋਈ ਦੱਸਿਆ, ਮੈਂ ਜੇ ਸਾਰਿਆਂ ਦੇ ਸਾਹਮਣੇ ਅੱਜ ਦੱਸਾਂ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਨਾਲ ਵੀ ਮੇਰੀ ਦੁਸ਼ਮਣੀ ਹੋ ਜਾਊਗੀ।
ਨਹੀਂ ਦੁਸ਼ਮਣੀ ਕੋਈ ਨਹੀਂ, ਤੁਸੀਂ ਦੱਸ ਦਿਓ, ਮੈਂ ਜ਼ਿੰਮੇਵਾਰ ਹਾਂ, ਮੈਂ ਸਰਪੰਚ ਹਾਂ ਨਾ। ਤੁਸੀਂ ਮੈਨੂੰ ਮੇਰਾ ਨੰਬਰ ਕਿਵੇਂ ਮਿਲਿਆ ਤੁਹਾਨੂੰ?
ਇਹ ਇਹ ਤਾਂ ਅਸੀਂ ਇਹਨਾਂ ਨੂੰ ਕਈ ਦਿਨਾਂ ਤੋਂ ਪੁੱਛੀ ਜਾਂਦੇ ਹਾਂ, ਕਹਿੰਦੀ ਮੇਰੇ ਕੋਲ ਕਿਸੇ ਦਾ ਕੋਈ ਨੰਬਰ ਨਹੀਂ। ਪਰ ਹੁਣ ਇਹਨਾਂ ਦੀ ਇੱਕ ਡਾਇਰੀ ਜੀ ਮਿਲੀ, ਫਿਰ ਇਹਨਾਂ ਨੂੰ ਪੁੱਛਿਆ ਵੀ ਮੈਂ ਕਿਹਾ ਨੰਬਰ ਕਿਹਦੇ ਆ? ਕਹਿੰਦੀ ਭਾਈ ਇਹ ਤਾਂ ਕ- ਪਿੰਡ ਪੁੰਡ ਦੇ ਕਈ ਬੰਦਿਆਂ 'ਚ ਹੈ।
ਅੱਛਾ,
ਉਹਦੇ 'ਚ ਇੱਕ ਥਾਂ ਤੇ ਸਰਪੰਚ ਲਿਖਿਆ ਹੋਇਆ ਸੀ। ਮੈਂ ਕਿਹਾ ਚਲੋ ਕਰਕੇ ਦੇਖਾਂ, ਕੁਦਰਤੀ ਫੋਨ ਤੁਹਾਡਾ ਨਿਕਲ ਗਿਆ। ਇਹ ਮੁੰਡਾ ਵੀ ਇਹ ਕਹਿੰਦੀ ਕਹਿੰਦੀ ਨਸ਼ੇ ਪੱਤੇ ਕਰਕੇ ਕੁੱਟਮਾਰ ਕਰਦਾ, ਨੂੰਹ ਰਾਣੀ ਵੀ ਮੈਨੂੰ ਕੁੱਟਮਾਰ ਕਰਦੀ ਹੈ, ਘਰੋਂ ਕੱਢਦੀ ਹੈ।
ਉਹਦੇ ਤਾਂ ਮੂੰਹ ਹੀ ਦੱਸੀ ਜਾਂਦਾ ਜੀ ਤੁਹਾਡੇ ਸਾਹਮਣੇ, ਦੇਖ ਲਓ।
ਹਾਂ, ਤੇ ਕੀ ਹਾਲਾਤ ਹੈਗੇ ਆ ਇਹਨੂੰ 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 ਇਹਨੇ ਜੰਮਿਆ, ਇੰਨਾ ਚਿਰ ਪਾਲਿਆ ਤੁਹਾਨੂੰ, ਤੇ ਅੱਜ ਉਹਦਾ ਟਾਈਮ ਸੁੱਖ ਭੋਗਣ ਦਾ ਸੀ ਤਾਂ ਤੁਸੀਂ ਇਹਨੂੰ ਅਵਾਰਾ ਛੱਡਤਾ ਜੀ।
ਅੱਛਾ, ਤੁਹਾਡੇ ਕੋਲ ਸਿੱਧੇ ਨਹੀਂ ਆਏ, ਜਾ ਰਹੇ ਸੀ ਹੋਰ ਪਾਸੇ?
ਨਾ ਨਾ, ਇਹ ਤਾਂ ਇਹ ਇੱਥੇ ਨਾ ਅੱਗੇ ਆਪਣੇ ਤੁਸੀਂ ਦੇਖੋਗੇ ਮਗਰਲੇ ਪਾਸੇ ਸੂਆ ਵਗਦਾ ਵਗਦਾ ਭਰਿਆ ਹੋਇਆ ਉਹ ਪਾਣੀ ਦਾ। ਜੇ ਕਿਤੇ ਉਧਰ ਨੂੰ ਹੋ ਜਾਂਦੀ ਤਾਂ ਸਾਡਾ ਸਾਡਾ ਕੀ, ਸਾਨੂੰ ਕਿਹੜਾ ਪਤਾ ਲੱਗਣਾ ਸੀ।
ਸ਼ੁਕਰ ਆ ਪ੍ਰਮਾਤਮਾ ਦਾ।
ਓਹੋ,
ਇਹ ਤਾਂ ਚੰਗਾ ਹੋ ਗਿਆ ਪਰਮਾਤਮਾ ਦਾ ਵੀ ਇਹਨੇ।
ਉਹ ਸਾਰੇ ਇਹਨਾਂ ਦਾ ਘਰੇ ਵੀ ਇਹੀ ਕਲੇਸ਼ ਰਹਿੰਦਾ ਜੀ। ਤਿੰਨ ਚਾਰ ਦਿਨ ਹੋ ਗਏ, ਉਹਦੇ ਦਾ ਮੈਨੂੰ ਪਤਾ ਨਹੀਂ ਕਿੱਥੇ ਆ ਮਾਤਾ। ਐਂ।
ਰਾਣੀ ਕੀ ਕਾਰਨ ਕੀ ਸੀਗਾ, ਕਾਹ ਤੋਂ ਕਲੇਸ਼ ਮਾਤਾ ਨਾਲ ਹੈ, ਕਿਹੜੀ ਚੀਜ਼ ਦਾ ਮਾਤਾ ਕਾਹਦਾ ਕਲੇਸ਼ ਸੀਗਾ?
ਇਹ ਕਿੱਥੇ ਕਹਿ ਦੀ ਜੀ ਥੋੜੇ ਜਿਹਾ ਮੁਸਕ ਆਉਂਦਾ, ਕਿਤੇ ਤੇਰੇ ਕੱਪੜਿਆਂ 'ਚ ਮੁਸਕ ਆਉਂਦਾ, ਫਲਾਨੀ ਚੀਜ਼ ਨੂੰ ਨਾ ਹੱਥ ਲਾਈ, ਕਿਸੇ ਕੌਲੀ ਨੂੰ ਨਾ ਹੱਥ ਲਾਈ, ਕਿਤੇ ਤੂੰ ਰੋਟੀ ਨਾ ਖਾਈ। ਦੱਸੋ ਮੈਂ ਭੁੱਖੀ ਮਰਨਾ ਸਾਰਾ ਦਿਨ?
ਮੈਂ ਵਧੀਆ ਸੇਵਾ ਕਰਦੀ, ਪਤਾ ਨਹੀਂ ਕਾਹਤੋਂ ਐ ਕਹਿੰਦੀ।
ਜੇ ਕੋਈ ਚੀਜ਼ ਚੱਕ ਲੈਂਦੀ, ਚੱਕ ਕੇ ਸਿਰ 'ਚ ਮਾਰਦੀ ਐ, ਕਿਤੇ ਢੂਹੀ 'ਚ ਮਾਰਦੀ ਐ, ਲੱਤਾਂ ਗੋਡੇ ਮੇਰੇ ਮਾਰਦੀ।
ਸੇਵਾ ਤਾਂ ਤੇਰੀ ਦੱਸੀ ਜਾਂਦੀ ਹੈ ਆ ਇੱਥੇ ਬੈਠੀ।
ਦੱਸੋ ਕੋਈ ਚੀਜ਼ ਲਿਆਉਂਦੀ ਆਪਦੇ ਅੰਦਰ ਵੜ ਕੇ ਖਾ ਲੈਂਦੀ, ਮੈਂ ਭੁੱਖੀ ਮਰਦੀ ਸਾਰਾ ਸਾਰਾ ਦਿਨ।
ਇਹ ਇਹ ਤਾਂ ਇਹ ਤਾਂ ਕਹਿੰਦੀ ਸੁੱਕੀਆਂ ਰੋਟੀਆਂ ਮੈਨੂੰ ਪ- ਫੜਾ ਦਿੰਦੇ ਆ, ਨਾ ਕੋਈ ਨਮਕ ਮਿਰਚ, ਨਾ ਕੋਈ ਅਚਾਰ ਤੱਕ ਨਹੀਂ ਦਿੰਦੇ, ਲੁਕੋ ਕੇ ਰੱਖਦੀ ਆ ਉਹ।
ਉਹ ਅਸੀਂ ਨਾ ਬਾਈ ਜੀ ਬਹੁਤ ਵਾਰੀ ਇਹ ਗੱਲਾਂ ਮੈਂ ਸੁਣੀਆਂ, ਆਂਢ ਗੁਆਂਢ ਚੋਂ ਪਿੰਡ ਚੋਂ ਰਿਪੋਰਟਾਂ ਆ ਜਾਂਦੀਆਂ, ਸਾਡੇ ਮੈਂਬਰ ਸਾਹਿਬ ਹੈ ਸਾਰੇ ਤੁਰਦੇ ਫਿਰਦੇ ਆ, ਕਹਿੰਦੇ ਕੁੜੀ ਇੱਕ ਕੁੜੀ ਹੈ ਇਹਨਾਂ ਦੇ, ਇੱਕ ਇੱਕ ਆ ਬੇਟਾ, ਠੀਕ ਹੈ। ਉਹ ਕਹਿੰਦੇ ਕੁੜੀ ਦੇ ਆਉਣ ਦਾ ਵੀ ਮਾਤਾ ਕੀ ਹੈਗਾ ਕਲੇਸ਼ ਉਹਦਾ ਕੋਈ ਜਿਹੜੀ ਮੈਂ
ਬਹੁਤ ਜ਼ਿਆਦਾ ਕਲੇਸ਼ ਹੈ। ਕੁੜੀ ਨੂੰ ਜੇ ਮੈਂ ਕਹਿੰਦਾ ਗੱਲ ਕਰਾ ਦਿਓ ਤਾਂ ਨਹੀਂ ਫੋਨ ਦਿੰਦੇਗੇ। ਫੋਨ ਇਹਨਾਂ ਕੋਲੇ, ਮੇਰੇ ਕੋਲੇ ਹੈ ਨਹੀਂਗਾ। ਜੇ ਮੈਂ ਕਹਿੰਦਾ ਮੈਨੂੰ ਕਿਰਾਇਆ ਦੇ ਦਿਓ, ਮੈਂ ਜਾਣਾ ਕੁੜੀ ਨੂੰ ਮਿਲਣ, ਜਾਂ ਕੁੜੀ ਨੂੰ ਇਹ ਕੁੜੀ ਸਾਡੇ ਘਰੇ ਨਾ ਵੜੇ। ਕੀ ਗੱਲ ਭਾਈ, ਕੁੜੀ ਇਹ ਪਿਓ ਦੀ ਜਾਇਦਾਦ, ਇਹਦੀ ਕਮਾਈ ਹੈ, ਇਹਦੇ ਪਿਓ ਦੀ, ਤੇ ਕੁੜੀ ਆ ਨਹੀਂ ਸਕਦੀ? ਇਹ ਪੁੱਤ ਮੈਂ ਕੰਮ ਕਰਕੇ ਰੋਟੀ ਖਾਊਂਗੀ, ਮੈਂ ਇੱਥੇ ਫਰੀ ਨਹੀਂ ਖਾਂਦੀ, ਮੈਂ ਇਹਨਾਂ ਦਾ ਬਹੁਤ ਖਾਂਦੀ ਸੀਗੀ।
ਛੱਡ ਦਿਓ। ਨਹੀਂ ਨਹੀਂ ਕੋਈ ਨਹੀਂ, ਆ ਆ ਤਾਂ ਛੱਡ ਦਿਓ ਕੋਈ ਨਹੀਂ।
ਨਿਰਾਣੀ ਕੁੜੀ ਨੂੰ ਵੀ ਨਹੀਂ ਵੜਨ ਦਿੰਦੇ ਤੁਸੀਂ।
ਅਸੀਂ ਤਾਂ ਮੈਂ ਤਾਂ ਕੁਛ ਨਹੀਂ ਆਂਦੀ ਗੀ।
ਤੇ ਫਿਰ ਮੈਨੂੰ ਐਂ ਤਾਂ ਦੱਸ ਦੇ ਭੈਣੇ, ਹੁਣ ਮੈਂ ਅਸਲ ਸਹੀ ਮੈਨੇ ਮੇਰਾ ਜੀ ਕਰਦਾ ਵੀ ਥਾਣੇ ਕਰਕੇ ਰਿਪੋਰਟ ਨਾ ਮੈਂ ਤੁਹਾਨੂੰ ਕਰਾਵਾਂ ਨੰਗੇ ਉੱਥੇ ਕਰੀ ਮੂੰਹ ਤੇ ਪਵਾਵਾਂ ਤੁਹਾਨੂੰ। ਅੱਜ ਤੀਜਾ ਦਿਨ ਹੋ ਗਿਆ ਨੂੰ ਜੀ?
ਇਹ ਤੀਜਾ ਚੌਥਾ ਦਿਨ ਹੀ ਹੈ ਜੀ।
ਚੌਥਾ ਦਿਨ?
ਇਹ
ਹਾਂ, ਚੌਥਾ ਦਿਨ।
ਤੁਹਾਡਾ ਬੇੜਾ ਬਹਿ ਜੇ ਤੁਹਾਡਾ।
ਜਦੋਂ ਘਰੋਂ ਆਈ ਇਹਨੇ ਕਿਹੜਾ ਸਾਨੂੰ ਦੱਸਿਆ ਹੈ?
ਤੂੰ ਕਿੱਥੇ ਸੀ ਚਾਰ ਦਿਨ ਹੋਏ?
ਉਹ ਮੈਨੂੰ ਪਤਾ ਨਹੀਂ ਸੀ ਜੀ, ਅਸੀਂ ਅਹ, ਸਾਨੂੰ ਤਾਂ ਅੱਜ ਪਤਾ ਲੱਗਿਆ ਜੀ, ਉਹ ਤੁਸੀਂ ਦੱਸਿਆ ਕਿ ਭਾਈ
ਇਹ ਤਾਂ ਪਤਾ ਹੀ ਨਹੀਂ ਇਹਨੇ ਇਹਨਾਂ ਉਹਦਾ ਨਾਂ ਨਹੀਂ ਨੰਬਰ ਦੱਸਿਆ।
ਇਹਨਾਂ ਨੂੰ ਕੀ ਲੋੜ ਆ
ਆਹ ਗੱਲ ਆ।
ਕਿਉਂ ਪਤਾ ਕਿਉਂ ਨਹੀਂ ਸੀ?
ਮੇਰੀ, ਇਹਨੂੰ ਤਾਂ ਘਰ ਚਾਹੀਦੇ ਆ।
ਉਹ ਮਾਂ ਪਤਾ ਨਹੀਂ ਸੀ ਤੁਹਾਡਾ, ਅਸੀਂ ਘਰੇ ਸੀ ਕਲੇਸ਼ ਤੁਹਾਡਾ, ਅਸੀਂ ਹੁਣ ਤੁਸੀਂ ਜਿੱਦੀ ਜਾਂਦੇ ਆ, ਦੱਸੋ।
ਨਹੀਂ ਨਹੀਂ ਪਤਾ ਮੈਨੂੰ ਐਂ ਦੱਸ। ਨਹੀਂ ਨਹੀਂ ਪਹਿਲਾਂ ਮੈਨੂੰ ਐਂ, ਉਹ ਯਾਰ ਮੈਂ ਤੇਰੇ ਚਪੇੜ ਮਾਰੂੰਗਾ ਮੂੰਹ ਤੇ, ਮੈਨੂੰ ਐਂ ਤਾਂ ਦੱਸ ਦੇ ਵੀ ਤੈਨੂੰ ਚਾਰ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਚੌਥਾ ਦਿਨ ਆ ਮਾਂ ਘਰੇ।
ਭਾਲਦਾ ਸੀ ਜੀ, ਪਤਾ ਨਹੀਂ ਲੱਗਿਆ ਸਰ ਕਿੱਥੇ ਗਏ ਜੀ।
ਭਾਲੀ ਸੀ ਵੀਰੇ, ਇਹ ਤਾਂ ਦਿਨ ਭਰ ਰਾਤ ਲੱਭੇ, ਹੁਣ ਸਾਨੂੰ ਕਿਹੜਾ ਦੱਸ ਕੇ ਇਹ ਆਈ ਆ ਘਰੋਂ। ਚੁੱਪ ਕਰਕੇ ਅਸੀਂ ਤਾਂ ਕਮਲ ਲਾਉਂਦੀ, ਤਾਂ ਤਾਂ
ਕੁੜੀ ਕੋਲੇ ਵੀ ਗਏ ਸੀ ਜੀ ਪੁੱਛਣ।
ਇਹਨਾਂ ਨੇ ਕੋਈ ਭਾਲਿਆ ਭੁੱਲਣਾ ਜੀ, ਹੁਣ ਇਹ ਗੱਲਾਂ ਵੱਲਦੇ ਆ ਸਰਪੰਚ ਸਾਹਿਬ।
ਕਲੇਸ਼ ਆ ਸਾਡੇ ਨਾਲ, ਤਾਂ ਤਾਂ ਕਲੇਸ਼ ਆਪਦੀਆਂ ਮਰਜ਼ੀਆਂ ਕਰਦੀ ਆ ਇਹ।
ਉਹ ਹੁਣ ਤੇਰੇ ਮੂੰਹ ਤੇ ਆਖੀ ਜਾਂਦੀ ਹੈ ਵੀ ਉਹ ਕਹਿੰਦੀ ਕੁੜੀ ਨਾ ਵੜੇ ਆ ਕੇ ਇੱਥੇ, ਨਨਾਣ ਨਾ ਮੇਰੀ ਵੜੇ, ਤੂੰ ਜਾ ਵੜਾ ਉੱਥੇ। ਆਂਦੀ ਇੱਕ ਸੌਖਾ ਹੈਗਾ ਕੰਮ ਤੁਹਾਨੂੰ ਵੀ ਕਿਰਾਇਆ ਦੇਣਾ ਨਹੀਂ, ਆਧਾਰ ਕਾਰਡ ਵਾਲੀ ਬੱਸ ਤੇ ਚੜ੍ਹ ਜੂਗੀ, ਆਪੇ ਧੱਕੇ ਖਾਂਦੀ ਫਿਰੂਗੀ ਉੱਥੇ ਕੁੜੀ ਕੋਲੇ।
ਰੱਬ ਵਰਗੀ ਮਾਂ ਤੁਹਾਡੀ।
ਹੁਣ ਜਿੱਦਣ ਦੀ ਆਈ ਹੈ ਨਿਕਲ ਕੇ ਸਾਨੂੰ ਤਾਂ ਦੱਸਿਆ ਵੀ ਨਹੀਂ ਇਹਨੇ,
ਉਹ ਉਹ ਉਹ
ਤੇ ਨਿਕਲ
ਕੱਪੜੇ ਤੋਂ।
ਕਹਿੰਦੀ
ਦੱਸਾਂ ਤਾਂ
ਸ਼ਬਦ
ਉਹ ਕਹਿੰਦੀ ਚਾਰ ਦਿਨ
ਤਾਂ
ਦੇਖੋ ਇਹਨਾਂ
ਹੋ ਗਏ ਮੈਨੂੰ ਤਾਂ ਰੋਟੀ ਨਹੀਂ ਮਿਲੀ, ਤੇ ਰੋਟੀ ਇੱਥੇ ਆ ਕੇ ਖਾਣ ਲੱਗੀ ਹੈ ਹੁਣ।
ਦੱਸਾਂ ਤਾਂ ਤਾਂ ਜੇ ਮੈਨੂੰ ਇਹਨਾਂ ਨੇ ਕੋਈ ਚਾਅ ਨਾ ਤੋਰਿਆ ਹੋਵੇ।
ਕਹਿੰਦੀ ਮੈਨੂੰ ਤਾਂ ਚੱਲ ਰੋਟੀ ਤਾਂ ਮਿਲਣ ਮਿਲਦੀ ਹੈ ਇੱਥੇ ਘੱਟੋ ਘੱਟ।
ਅਜੇ ਤਾਂ ਨਾ ਤੁਸੀਂ ਤੁਸੀਂ ਵੀ ਪ੍ਰਬੰਧਕ ਹੋ ਜੀ, ਜਿਉਂਦੇ ਵਸਦੇ ਰਹੋ।
ਹਾਂਜੀ,
ਜਿਹੜਾ ਤੁਸੀਂ ਆਹ ਦੇਖੋ, ਤੁਹਾਡੇ ਨਾਲੋਂ ਤਾਂ ਚੰਗੀ ਮੈਂ ਜਿੰਨੇ ਵਾਰੀ ਤੁਹਾਡੇ ਘਰੇ ਗਿਆ ਕਿਤੇ ਇਹੋ ਜਿਹੇ ਇਹੋ ਜਿਹੀ ਨਹਾਤੀ ਧੋਤੀ ਮੈਂ ਘਰੇ ਵੇਖੀ ਨਹੀਂ ਵਿਚਾਰੀ। ਇਹ ਜੁੰਡੇ ਖਿਲਰੇ ਹੁੰਦੇ ਆ, ਹੱਥ ਲਿਬੜੇ ਹੁੰਦੇ, ਕਦੇ ਭਾਂਡੇ ਮਾਂਜੀ ਜਾਂਦੇ, ਕਦੇ ਕੁਛ ਕਰੀ ਜਾਂਦੀ ਹੈ।
ਉਹ ਸਰਪੰਚ ਸਾਹਿਬ ਰਹਿਣਾ ਤੇ ਇਹਨਾਂ ਨੇ, ਮੈਂ ਤਾਂ ਕੰਮ ਕਾਜ ਕਰਦਾ ਜੀ।
ਹੁਣ ਤੇਰੇ ਸਾਹਮਣੇ ਦਿਸੀ ਜਾਂਦਾ ਨਾ ਤੈਨੂੰ, ਤੂੰ ਤਾਂ ਕੰਮ ਕਰਨਾ ਤੇ ਆਹ ਜਿਹੜਾ ਕੰਮ ਕਰਤਾ, ਜੇ ਕਿਤੇ ਖੂਹ ਟੋਭਾ ਗੰਦਾ ਕਰ ਦਿੰਦੀ ਫੇਰ ਉਹ ਸੂਆ ਦੱਸੀ ਜਾਂਦੇ ਆ।
ਉਹ ਸਰਪੰਚ ਸਾਹਿਬ ਗੱਲ ਸੁਣੋ, ਹੁਣ ਬੱਚੇ ਵੀ ਕਹਿੰਦੇ ਮੁਸ਼ਕ ਆਉਂਦਾ ਇਹ ਤੋਂ, ਇਹ ਵੀ ਆਂਦੀ ਮੁਸ਼ਕ ਆਉਂਦਾ ਜੀ, ਹੁਣ ਮੈਂ ਘਰ ਵੀ ਵਸਾਉਣਾ ਜੀ, ਦੱਸੋ।
ਉਹ ਤੁਹਾਡਾ ਬੇੜਾ ਬਹਿ ਜੇ ਉਹ ਤੁਹਾਡਾ।
ਇਹਨਾਂ ਨੂੰ ਕਿਉਂ ਨਹੀਂ ਆਉਂਦਾ? ਇਹਨਾਂ ਨੂੰ ਕਿਉਂ ਨਹੀਂ ਆਉਂਦਾ?
ਆ ਆਹ ਲੋਕ ਇਹਨਾਂ ਨੂੰ ਆਉਂਦਾ ਨਹੀਂ ਨਾ। ਮੈਨੂੰ ਇੱਕ ਗੱਲ ਦੱਸ, ਜਿਹੜਾ ਮੈਨੂੰ ਲੱਗਦਾ ਹਜੇ ਨੌਹਾਂ ਦੇ ਵਿੱਚੋਂ ਗੂੰ ਨਹੀਂ ਤੁਹਾਡਾ ਨਿਕਲਿਆ ਹੁੰਦਾ, ਕਿਤੇ ਮਾਂ ਪਿਓ ਦੇ ਮਾਂ ਦੇ ਨੌਹਾਂ ਦੇ ਵਿੱਚੋਂ ਗੂੰ ਨਹੀਂ ਨਿਕਲਦਾ ਲੱਗਦਾ ਸਾਰੀ ਉਮਰ।
ਤੇ ਮੇਰਾ ਘਰ ਘਰ ਉੱਜੜ ਜੂਗਾ ਜੀ।
ਤੇ ਘਰ ਵਸਾਲਾ ਫਿਰ ਰਹਿਣ ਦੇ, ਇੱਥੇ ਨੂੰ ਲੈਣ ਕਿਉਂ ਆਇਆ ਫਿਰ?
ਫਿਰ ਸਾਡੇ ਕੋਲੇ ਰਹਿਣ ਦੇ ਇਹਨਾਂ ਨੂੰ।
ਕਿ ਮਾਂ ਮਾਂ ਪਿਓ ਦਾ ਵਰਗਾ ਦ- ਜਿਹੜਾ ਹੈ ਨਾ ਦੁਬਾਰਾ ਨਹੀਂ ਮਿਲਦਾ ਹੈ। ਹੁਣ ਤੈਨੂੰ ਤੈਨੂੰ ਤੇਰੇ ਜਵਾਕਾਂ ਦੀ ਮਾਂ ਤਾਂ ਚੰਗੀ ਲੱਗਦੀ ਹੈ ਤੇ ਤੈਨੂੰ ਆਪਦੀ ਮਾਂ ਨਹੀਂ ਚੰਗੀ ਲੱਗਦੀ ਹੈ ਨਾ।
ਹੁਣ ਦੇਖੋ ਬਾਈ ਜੀ, ਇੱਕ ਚੀਜ਼ ਦੇਖੋ ਕਿੱਡੀ ਬੇਸ਼ਰਮੀ ਵਾਲੀ ਗੱਲ ਹੈ। ਆਖੇ ਵੀ ਸਾਨੂੰ ਇਹਦੀ ਚਮੜੀ ਚੋਂ, ਉਹਦੀ ਸਕਿਨ ਚੋਂ ਮੁਸ਼ਕ ਮਾਰਦਾ, ਕਿ ਹੋਰ ਹੀ ਮੁਸ਼ਕ ਆਉਂਦਾ। ਵੀ ਕੰਜਰੋ ਤੁਹਾਡੇ ਗੂੰ ਚੋਂ ਨਹੀਂ ਮੁਸ਼ਕ ਆਇਆ ਉਹਨੂੰ, ਤੁਹਾਡੇ ਮੂੰਹ ਚੋਂ ਨਹੀਂ ਮੁਸ਼ਕ।
ਜਦੋਂ ਤੁਸੀਂ ਜੰਮੇ ਸੀ ਉਦੋਂ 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 ਕਿੰਨਾ ਮੁਸ਼ਕ ਮਾਰਿਆ ਹੋਊਗਾ, ਉਦੋਂ ਕਿ ਕਿਵੇਂ ਕਿਵੇਂ ਸਾਫ਼ ਕੀਤਾ ਹੋਊਗਾ ਇਹਨੇ, ਉਦੋਂ ਤੁਸੀਂ ਕਦੇ ਦੇਖਿਆ ਜੀ ਹੋਣਾ?
ਹੁਣ ਬਾਈ ਇਹਨਾਂ ਨੇ ਘਰ ਬਾਰ ਬਣਾ ਤੇ ਵਿਆਹ ਤੇ ਕਰਤੇ, ਹੁਣ ਤਾਂ ਮੇਰੇ ਚ ਆਪੇ ਹੀ ਮੁਸਕ ਆਉਣਾ ਇਹਨਾਂ ਨੂੰ, ਕਿਉਂਕਿ ਹੁਣ ਮੈਂ ਆਪਦੀ ਧੀ ਵਾਸਤੇ ਕਹਿ ਦਿੰਦੀ ਵੀ ਦੋ ਮਿੰਟ ਮੈਨੂੰ ਗੱਲਾਂ ਕਰਨ ਲੈਣ
ਨਹਾਉਂਦੀ ਨੀ, ਕਹਿ ਦੇ ਤਾਂ ਨਹਾਉਂਦੀ ਨੀ ਗੀ ਇਹ।
ਹੁਣ ਸਾਡੇ ਕੋਲ ਇੱਕ ਇੱਕ
ਦਿਓ।
ਕਿਉਂ ਨਹੀਂ ਨਹਾਉਂਦੀ ਰਾਣੀ ਤੂੰ ਐਵੇਂ ਮੈਥੋਂ ਹੋਰ ਦੱਸੋ
ਚੌਥਾ ਦਿਨ ਹੈ, ਰੋਜ਼ ਨਹਾਉਂਦੇ ਆ ਦੋ ਵਾਰੀ, ਦੋ ਵਾਰੀ ਕੱਪੜੇ ਬਦਲਦੇ ਆ, ਬਾਥਰੂਮ ਪਏ ਇੱਥੇ, ਆਪੇ ਨਹਾਉਂਦੇ ਆਪੇ, ਆਪਦਾ
ਸਾਡੇ ਕੋਲ ਇੱਕ
ਹੁਣ ਕੋਚਰ ਸਾਹਿਬ ਸਹੀ ਕਹਿੰਦੇ ਆ, ਇਹ ਕਿਹੜਾ ਕੋਲ ਬਣਾਉਂਦੇ ਆ?
ਆਪਦਾ ਆਪਾ ਆਪੇ ਆਪਦੀ ਸੰਭਾਲ ਕਰਦੇ ਆ, ਸਾਨੂੰ ਤਾਂ ਹੱਥ ਨਹੀਂ ਲਾਉਣ ਦਿੱਤਾ ਕਦੇ।
ਸਾਡੇ ਕੋਲ ਇੱਕ ਬਜ਼ੁਰਗ ਹੋਰ ਆਏ ਬੈਠੇ ਆ, ਦੋ ਮੁੰਡੇ ਆ ਉਹਨਾਂ ਦੇ, ਇੱਕ ਮੁੰਡੇ ਦੀਆਂ ਤਿੰਨ ਕੋਠੀਆਂ, ਦੋ ਫੈਕਟਰੀਆਂ ਲੁਧਿਆਣੇ ਵਰ- ਵਰਗੇ ਸ਼ਹਿਰ 'ਚ।
ਜੀ।
ਸਾਡੇ ਸ਼ਹਿਰ ਦੇ ਬਜ਼ੁਰਗ ਆ ਇਹ। ਇਹਨਾਂ ਦੇ ਸਾਰੇ ਭਰਾ ਚਲੇ ਗਏ, ਇਕੱਲੇ ਰਹਿ ਗਏ।
ਅੱਛਾ,
ਕੁੜੀ ਵੀ ਆਉਂਦੀ ਆ, ਮੁੰਡੇ ਵੀ ਆਉਂਦੇ ਆ। ਇਹਨਾਂ ਨੂੰ ਪਿੱਛੇ ਜੇ ਇਹ ਉਹਨਾਂ ਨੇ ਕਾਰ 'ਚ ਪਾ ਕੇ ਲੈ ਗਏ, ਕਾਰ ਦੀ ਡਿੱਗੀ 'ਚ ਪਾ ਕੇ ਲੈ ਗਏ। ਇਹਨਾਂ ਨੂੰ ਲੈ ਗਏ, ਅਗਲੇ ਦਿਨ ਫੇਰ ਉੱਥੋਂ ਜਾ ਕੇ ਕੱਢਤਾ ਤੇ ਫੇਰ ਫੇਰ ਇੱਥੇ ਛੱਡ ਗਏ।
ਫੈਕਟਰੀਆਂ ਵਾਲੇ ਬਜ਼ੁਰਗ?
ਹਾਂਜੀ, ਦੋ ਦੋ ਫੈਕਟਰੀਆਂ, ਤਿੰਨ ਕੋਠੀਆਂ।
ਓਏ ਹੋਏ, ਇੱਥੇ ਜਿਹੜੇ ਅੰਦਰ ਬੈਠੇ ਤੁਹਾਡੇ ਕੋਲੇ?
ਹਾਂਜੀ, ਅੰਦਰ ਬੈਠੇ ਆ।
ਹੋ ਰੱਬਾ
ਸਰਪੰਚ ਸਾਹਿਬ, ਜੇ ਇੱਥੋਂ ਦੀਆਂ ਕਹਾਣੀਆਂ ਤੁਸੀਂ ਸੁਣੋ ਨਾ ਤਾਂ ਤੁਸੀਂ ਖੜ ਨਹੀਂ ਸਕਣਾ ਇੱਥੇ।
ਜੀ।
ਅੱਛਾ।
ਹਾਂ, ਇਹੋ ਜਿਹੇ ਇਹੋ ਜਿਹੇ ਆਉਂਦੇ, ਪਰ ਅਸੀਂ ਹਰ ਇੱਕ ਨੂੰ ਹੱਥ ਪੈਰ ਬੰਨ੍ਹ ਕੇ ਕਹਿੰਦੇ, ਭਰਾਵਾ ਇਹਨਾਂ ਨੂੰ ਲੈ ਜਾ, ਇਹਨਾਂ ਨੇ ਤੈਨੂੰ ਸਾਰੀ ਉਮਰ ਪਾਲਿਆ, ਕਰ ਲੈ ਜੇ ਕੋਈ ਮਾਰਿਆ ਮਗਰੋਂ ਵੀ ਤਾਂ ਦੋ ਲੱਖ ਰੁਪਇਆ ਚਾਰ ਪਾਰਟੀ ਤੇ ਲਾਏਗਾ, ਅੱਜ ਦੋ ਹਜ਼ਾਰ ਇਹਨਾਂ ਤੇ ਲਾ ਦੇ।
ਨਹੀਂ ਕੋਚਰ ਸਾਹਿਬ, ਇੱਕ ਮੈਂ ਤੁਹਾਨੂੰ,
ਸਹੀ ਗੱਲ ਹੈ ਜੀ ਤੁਹਾਡੀ।
ਹਾਂਜੀ
ਮੈਂਬਰ ਸਾਹਿਬ ਉਧਰ ਆਓ, ਮੈਂ ਇੱਕ ਵਾਰੀ ਪਹਿਲਾਂ ਮੈਨੂੰ ਇੱਕ ਚੀਜ਼ ਦੱਸੋ ਤੁਸੀਂ, ਅਰੋੜਾ ਜੀ ਆ ਜਾਓ ਤੁਸੀਂ ਵੀ ਇੱਕ ਮਿੰਟ। ਆਪਾਂ ਪਹਿਲੀ ਗੱਲ ਤਾਂ ਇਹ
ਮੁੜ ਕੇ ਤਾਂ ਇਹਨਾਂ ਨੇ ਵੱਡਾ ਕਰਨਾ ਹੀ ਕਰਨਾ ਜੀ, ਮੁੜ ਕੇ ਤਾਂ ਲੱਖਾਂ ਰੁਪਈਆ ਖਰਚਦੇ ਇਹ।
ਹੂੰ
ਤੋਂ ਬਿਹਤਰ ਹੈ ਵੀ ਪਹਿਲਾਂ ਹੀ ਸੇਵਾ ਕਰਾ ਦਿਓ ਕੁਛ ਟਾਈਮ।
ਨਹੀਂ, ਮੈਂ ਤੁਹਾਨੂੰ ਇਹ ਪੁੱਛਦਾ, ਜਿਵੇਂ ਆਹ ਤੁਸੀਂ ਬੜੀ ਅਜੀਬ ਗੱਲ ਦੱਸੀ ਆ ਵੀ ਫੈਕਟਰੀਆਂ ਵਾਲਿਆਂ ਦੇ ਕੋਠੀਆਂ, ਚਾਰ
ਹਾਂ
ਹਾਂਜੀ, ਆਓ ਬੈਠੇ ਆ।
ਚਾਰ ਪੰਜ ਪੰਜ ਕੋਠੀਆਂ ਵਾਲਿਆਂ ਦੇ ਬਜ਼ੁਰਗ, ਉਹ ਕੀ ਕਹਿ ਕੇ ਛੱਡ ਕੇ ਜਾਂਦੇ ਫਿਰ? ਕੰਜਰਾਂ ਨੂੰ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ
ਸ਼ਰ ਉਹ ਕਹਿੰਦੇ ਸਾਨੂੰ ਵੀ ਮੁਸ਼ਕ ਆਉਂਦਾ ਜੀ, ਬਸ ਆਹ ਹਾਲ ਹੈ
ਮੁਸ਼ਕ ਆਉਂਦਾ ਹੈ।
ਬਜ਼ੁਰਗ ਹੋ ਕੇ ਕਰਕੇ?
ਇਹਨਾਂ ਦਾ। ਇੱਕ ਮੁੰਡਾ ਇੱਥੇ ਆਉਂਦਾ ਹੈ, ਪੰਦਰਾਂ ਦਿਨ ਰਹਿੰਦਾ, ਪੰਦਰਾਂ ਦਿਨ ਉਹ ਉਹ ਵਿੱਚ ਉਹਨਾਂ ਦੀ ਬਿਮਾਰ ਹਾਲਤ ਹੈ, ਪਾਈਪ ਲੱਗੀ ਹੋਈ ਹੈ, ਵਿੱਚ ਹੀ ਲੈਟਰਿਨ ਨਿਕਲਦੀ ਹੈ।
ਹਾਂ ਹੂੰ
ਉਹ ਲੇਡੀ ਜਿਹੜੀ ਹੈਗੀ ਰੋਟੀ ਪਕਾਉਂਦੀ ਹੈ, ਉਹਨੂੰ ਕਹੂਗਾ ਤੂੰ ਸਾਫ਼ ਕਰ, ਕਹਿੰਦਾ ਮੈਨੂੰ ਮੁਸ਼ਕ ਆਉਂਦਾ।
ਅੱਛਾ
ਉਹ ਦੂਜਾ ਵੱਡਾ ਹੈ, ਉਹ ਉਹਦੇ ਕੋਲ ਹਰ ਵਾਰੀ ਪੰਦਰਾਂ ਵੀਹ ਲੱਖ ਤੋਂ ਘੱਟ ਗੱਡੀ ਨਹੀਂ ਹੁੰਦੀ ਜਦੋਂ ਆਉਂਦਾ ਉਹ।
ਅੱਛਾ।
ਤੇ ਉੱਥੇ ਉਹ ਕਹਿੰਦੇ ਵੀ ਮੇਰੇ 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 ਤਿੰਨ ਕੋਠੀਆਂ ਤਾਂ ਕਹਿੰਦਾ ਵਿਹਲੀਆਂ ਪਈਆਂ, ਜਿਹੜੀ 'ਚ ਮਰਜ਼ੀ ਜਾ ਕੇ ਰਹਿਣ, ਉਹਦੇ ਖੁਦ ਦੀ ਵਰਡਿੰਗ ਹੈ।
ਦੋ ਤਿੰਨ ਵਾਰੀ ਲੈ ਗਏ ਇੱਥੋਂ।
ਅੱਛਾ।
ਤੇ ਜੇ ਇਹੋ ਜਿਹੇ ਹਾਲਾਤ ਲੋਕਾਂ ਦੇ ਹੈਗੇ ਆ, ਇੱਕ ਪਿਓ ਨਹੀਂ ਸਮਝ ਆਉਂਦਾ ਵੀ ਤੁਹਾਨੂੰ ਕਿਵੇਂ ਪਾਲ ਕੇ ਉਹਨੇ ਇਹਨੇ। ਮੈਨੂੰ ਮੈਂ ਜਾਣਦਾ ਇਹਨਾਂ ਨੂੰ ਬਚਪਨ ਤੋਂ, ਇਹਨਾਂ ਦੇ ਇੱਥੇ ਕੱਪੜੇ ਦਾ ਕੰਮ ਆਪਣੀ ਗਲੀ 'ਚ ਹੁੰਦਾ, ਤੇ ਅੱਜ ਹਾਲਾਤ ਇਹਨਾਂ ਦੇ ਆਹ ਹਾਲ ਹੈ ਵੀ ਅਸੀਂ ਅਸੀਂ ਉਹਨਾਂ ਦੇ ਕਿੰਨੀ ਕਰ ਸਕਦੇ ਹਾਂ। ਸਾਡੇ ਕੋਲ
ਫੈਕਟਰੀਆਂ ਦੇ ਪੰਜ ਪੰਜ ਕੋਠੀਆਂ ਦੇ ਮਾਲਕ ਹੈ ਤੇ ਬਜ਼ੁਰਗ ਇੱਥੇ ਬਿਰਧ ਆਸ਼ਰਮ ਦੇ ਵਿੱਚ ਹੈ,
ਹਾਂਜੀ
ਬਿਲਕੁਲ ਬਿਲਕੁਲ ਹਾਂਜੀ
ਕਹਿੰਦੇ ਮੁਸ਼ਕ ਆਉਂਦਾ।
ਹਾਂਜੀ,
ਮਾਂ ਪਿਓ ਨੂੰ ਖੁੱਡੇ ਨਹੀਂ ਨਾ ਚਾਹੀਦੇ, ਉਹਨਾਂ ਨੂੰ ਤਾਂ ਜਵਾਕਾਂ ਦਾ ਪਿਆਰ ਚਾਹੀਦਾ ਜੀ।
ਮੈਂਬਰ ਸਾਹਿਬ
ਬਿਲਕੁਲ ਹਾਂ।
ਦੇਖੋ ਨਾ, ਮੈਂ ਤਾਂ ਕਹਿੰਦਾ ਵੀ ਤੁਸੀਂ ਫਿਰ ਆਹ ਸਾਰਾ ਜਿਹੜਾ ਇੰਨਾ ਕਰਦੇ ਹੋ, ਤੁਹਾਡੇ ਕੋਲ ਮੈਂ ਵੇਖਿਆ ਵੀ ਘੱਟੋ ਘੱਟ ਬੱਚੇ ਵੀ ਹੈ ਹਨਾ, ਬੱਚੇ ਕਿਵੇਂ ਆ ਉਹ ਜਿਹੜੇ ਇੱਥੇ ਚਾਰ ਪੰਜ ਬੱਚੇ ਦੇ
ਬੱਚੇ ਵੀ ਇਸੇ ਤਰ੍ਹਾਂ ਦੀ ਯਤੀਮ ਹੈ,
ਬੱਚੇ ਇੱਕ ਤਾਂ ਅਸੀਂ ਲਿਆਏ ਸੀ, ਉਹਨੂੰ ਕੁੱਟਮਾਰ ਕਰਿਆ ਕਰਦੇ ਸੀ ਉਹਦੀ ਉਹਦੀ ਹਾਂ
ਭੇਡਾਂ ਦੇ ਵਿੱਚ ਤਾੜਿਆ ਹੁੰਦਾ ਸੀ।
ਬੱਚਾ?
ਹਾਂਜੀ,
ਹਾਏ ਰੱਬਾ।
ਹਾਂ ਉਹ ਉਹਦਾ ਉਹਦਾ ਤਾਂ ਨਹੁੰ ਵੀ ਵੱਢਤਾ ਸੀਗਾ ਕਾਪਾ ਮਾਰ ਕੇ, ਤੇ ਉਹ ਅਸੀਂ
ਅੱਛਾ ਜੀ,
ਵਾਹਿਗੁਰੂ ਵਾਹਿਗੁਰੂ।
ਰੈਸਕਿਊ ਕਰਕੇ ਲਿਆਏ ਸੀਗੇ। ਉਹ ਉਹ ਅੱਜ ਚਾਰ ਸਾਲ ਹੋ ਗਏ ਸਾਡੇ ਕੋਲ ਹੀ ਆ ਉਹ।
ਅੱਛਾ ਜੀ।
ਇੱਕ ਜਿਹੜੀ ਵਿਧਵਾ ਰੋਟੀ ਪਕਾਉਂਦੀ, ਤਿੰਨ ਬੱਚੇ ਉਹਦੇ ਆ।
ਤਿੰਨ ਬੱਚੇ ਉਹਨਾਂ ਦੇ ਆ।
ਅੱਛਾ, ਉਹ ਜਿਹੜੀ ਭੈਣ ਪਾਣੀ ਦੇ ਕੇ ਗਈ ਸੀ ਵਿਧਵਾ, ਉਹ
ਹਾਂਜੀ ਹਾਂਜੀ ਪਾਣੀ ਦੇ ਗਏ, ਉਹ ਰੋਟੀ ਪਾਣੀ ਵੀ ਉਹੀ ਪਕਾਉਂਦੀ ਹੈ।
ਹਾਂਜੀ,
ਹਾਂਜੀ ਹਾਂਜੀ।
ਉਹਨੂੰ ਵੀ ਤੁਸੀਂ ਸੰਭਾਲ ਰਹੇ ਹੋ?
ਉਹਨੂੰ ਵੀ ਅਸੀਂ ਸੰਭਾਲਦੇ ਹਾਂ।
ਉਹ ਮੇਰੇ ਰੱਬਾ।
ਤੇ ਉਹ ਇੱਕ ਪਿੱਛੇ ਮਾਤਾ ਹੈ, ਉਹਦੀ ਲੱਤ ਵੀ ਹੈ ਨਹੀਂ, ਦੇਖਿਆ ਤੁਸੀਂ? ਹਾਂ
ਅੱਛਾ, ਹਾਂ, ਜਿਹਨਾਂ ਕੋਲ ਬੈਠੇ ਸੀ ਤੁਸੀਂ?
ਹਾਂਜੀ, ਨਾ ਅੰਦਰ।
ਨਹੀਂ, ਪਿੱਛੇ ਬੈਠੀ ਅੰਦਰ ਉਹ, ਹਾਂ ਉਹਦੀ ਲੱਤ ਲੱਤ ਹੈ ਨਹੀਂ, ਉਹ ਤੁਰ ਵੀ ਨਹੀਂ ਸਕਦੇ ਉਹ ਤਾਂ।
ਅੱਛਾ, ਪਿੱਛੇ ਹੋਰ ਹੈ ਮਾਤਾ। ਮੈਂ ਦੇਖਿਆ ਕਾਫੀ ਬਜ਼ੁਰਗ ਤੁਹਾਡੇ ਕੋਲ ਬੱਚੇ ਕਾਫੀ। ਅੱਛਾ,
ਦੋ ਬੱਚੇ ਦਿਨੇ ਉੱਥੇ ਕੰਮ ਸਿੱਖਣ ਭੇਜੀਦਾ ਆਪਣੀ ਏਜੰਸੀ 'ਚ, ਉਹ ਪੜਾਰ ਹੈ।
ਤਾਂ
ਕੰਮ ਵੀ ਸਿਖਾ ਰਹੇ ਹੋ?
ਹਾਂ,
ਨਹੀਂ, ਮੈਨੇਜ ਕਿਵੇਂ ਕਰਦੇ ਹੋ ਫਿਰ ਤੁਸੀਂ, ਖਰਚੇ ਵਗੈਰਾ ਕਿਵੇਂ ਮੈਨੇਜ ਕਰਦੇ ਹੋ?
ਖਰਚੇ ਜਿਵੇਂ ਕੋਈ।
ਇਹ ਇਹ ਦੇਖੋ ਜੀ, ਘਟ ਜਾਂਦੇ ਆ ਤਾਂ ਅਸੀਂ ਕਦੇ ਐ ਨਹੀਂ ਕਿਹਾ ਵੀ ਮੈਂ ਮੈਂ ਦੇਖੋ ਉਹ ਉਹ ਆਪੇ ਹੀ ਪ੍ਰਬੰਧ ਕਰਦਾ ਲੱਗਦਾ ਸਾਨੂੰ।
ਹਾਂ,
ਨਾ ਤਾਂ ਅਸੀਂ ਅੱਜ ਤੱਕ ਪਰਚੀ ਕੱਟਦੇ ਹਾਂ ਜੀ ਕਿਸੇ ਤੋਂ, ਨਾ ਅਸੀਂ ਮੰਗਣ ਜਾਂਦੇ ਹਾਂ। ਜੇ ਕਿਸੇ ਨੇ ਸੇਵਾ ਪਾਤੀ ਤਾਂ ਠੀਕ ਹੈ, ਨਾ ਪਾਈ ਤਾਂ ਕੋਈ ਗੱਲ ਨਹੀਂ, ਕੁਛ ਮੈਂ ਚੱਲ ਲੈਂਦਾ, ਕੁਛ ਇਹ ਚੱਲ ਲੈਂਦੇ, ਆਪੇ ਆਪੇ ਦੁਨੀਆ ਤੁਰੀ ਆਉਂਦੀ ਹੈ।
ਵਾਹਿਗੁਰੂ। ਆ ਦੇਖੋ ਇਹ ਕੰਜਰੋ, ਆ ਸਿੱਖੋ ਇਹਨਾਂ ਲੋਕਾਂ ਤੋਂ, ਆ ਤੁਹਾਡੇ ਵਰਗਿਆਂ ਦੇ ਧੱਕੇ ਜਿਹੜਾ ਆ ਦੇਖ ਲੈ ਰਾਣੀ, ਸੁਣ ਲੈ, ਜੇ ਮਾੜੀ ਮੋਟੀ ਸ਼ਰਮ ਤੁਹਾਨੂੰ ਆ ਜੇ ਤਾਂ। ਇਹਨਾਂ ਦੇ ਕਿਹੜਾ ਮਾਂ ਪਿਓ ਨਹੀਂ ਹੋਣਗੇ, ਉਹਨਾਂ ਨੂੰ ਸੰਭਾਲ ਸਕਦੇ ਨਾ ਘਰੇ। ਆ ਇੱਥੇ ਦੇਖੋ, ਉਹ ਵਿਧਵਾ ਵਿਚਾਰੀ ਦੱਸਿਆ, ਉਹ ਭੈਣ ਜਿਹੜੀ ਪਾਣੀ ਦੇ ਕੇ ਗਈ ਆ, ਉਹਦੇ ਬੱਚੇ ਤਿੰਨ ਬੱਚੇ ਕੇ ਚਾਰ ਨਾਲ ਬੱਚੇ ਸਾਂਭਦੇ, ਨਾਲ ਉਹਨੂੰ ਸਾਂਭਦੇ ਆ, ਨਾਲ ਦਸ ਬਾਰਾਂ ਬਜ਼ੁਰਗ ਸਾਂਭੇ ਆ। ਉਹ ਬਜ਼ੁਰਗ ਆ ਸੁਣ ਲੈ ਓਏ, ਆ ਸੁਣ ਲੈ ਕੰਜਰਾ ਇੱਧਰ, ਉਹ ਬਜ਼ੁਰਗ ਹੁਣ ਤੁਹਾਨੂੰ ਕੀ ਆਖੀਏ, ਉਹਨਾਂ ਦੇ ਬਜ਼ੁਰਗ ਜਿਹਨਾਂ ਦੀਆਂ ਫੈਕਟਰੀਆਂ, ਜਿਨ੍ਹਾਂ ਦੇ ਤਿੰਨ ਤਿੰਨ ਕੋਠੀਆਂ ਵਿਹਲੀਆਂ ਪਈਆਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਬਜ਼ੁਰਗ। ਤੇ ਤੂੰ ਮੈਂ ਹੁਣ ਬੱਚੇ ਦੇਖਾਂ ਕਿ ਮੈਂ ਘਰ ਵਾਲੀ ਦੇਖਾਂ ਕਿ ਮੈਂ, ਅੱਛਾ ਘਰ ਵਾਲੀ ਇਹਨੂੰ ਰੱਖ ਲਾ, ਬੱਚਿਆਂ ਨੂੰ ਰੱਖ ਲਾ, ਇਹ ਜ਼ਰੂਰੀ ਹੈ, ਉਹਨੂੰ ਬੈਠੀ ਰਹਿੰਦੇ ਇੱਥੇ ਫਿਰ। ਮੈਂ ਤਾਂ
ਉਹ ਇਹ ਤਾਂ ਹਰ ਟਾਈਮ ਮੇਰਾ ਪੁੱਤ, ਮੇਰਾ
ਮੁਸ਼ਕ ਤਾਂ ਕਦੇ ਨਾ ਕਦੇ ਤੇਰੇ ਚੋਂ ਵੀ ਆਉਂਦਾ ਹੀ ਉਹ।
ਇਹ ਤਾਂ ਕਦੇ ਤੇਰੇ ਚੋਂ ਵੀ ਆਊ।
ਮੇਰਾ ਪੁੱਤ, ਮੇਰਾ
ਸਹੀ ਹੈ ਜੀ,
ਹਾਂ,
ਧੀ, ਮੇਰਾ ਪੁੱਤ, ਮੇਰਾ ਧੀ, ਇਹ ਤਾਂ ਐਂ ਕਰਦੀ ਰਹਿੰਦੀ ਹੈ।
ਐਂ ਕਰਦੀ ਹੈ।
ਹਾਂ, ਉੱਥੇ ਪਿੱਛੇ ਜਾ ਕੇ ਬਹਿ ਜਾਂਦੀ ਹੈ, ਇਕੱਲੀ ਇਕੱਲੀ ਬੋਲੀ ਜਾਂਦੀ, ਕਿਹਦੇ ਨਾਲ ਗੱਲਾਂ ਕਰਦੀ ਹੈ। ਉਹਦਾ ਉਹ ਤਾਂ ਪਾਗਲਾਂ ਵਾਲਾ ਹ- ਹਰਕਤਾਂ ਹੋਈਆਂ ਪਈਆਂ।
ਓਹੋ।
ਇਹਨਾਂ ਦਾ ਜਵਾਕਾਂ ਨਾਲ ਹੀ ਸੀਰ ਹੁੰਦਾ ਜੀ ਮਾਂ ਪਿਓ ਦਾ ਤਾਂ
ਹਾਂ,
ਮਾਂ ਪਿਓ ਤਾਂ ਨਿੱਕੇ ਬੱਚਿਆਂ ਦਾ ਯਾਰ ਇੰਨਾ ਦੋ ਮਿੰਟ ਟਾਈਮ
ਜੱਗ 'ਚ। ਹਾਂ।
ਮੈਂ ਪੋਤੇ ਪੋਤੀਆਂ ਇੱਕ ਮਿੰਟ ਨਹੀਂ ਸੀ ਛੱਡੇ, ਜਿਹੜੇ ਅੱਜ ਮੈਨੂੰ ਪੰਜ ਦਿਨ ਹੋ ਗਏ ਇੱਥੇ ਬੈਠੀ ਨੂੰ।
ਭਾਲਦੇ ਆ।
ਚੱਲ ਮਾਤਾ, ਆਪਾਂ ਨਾ ਜਾਣਾ ਹੈ ਹੁਣ, ਠੀਕ ਹੈ? ਮੈਂ ਤੁਹਾਨੂੰ ਲੈ ਕੇ, ਰਾਣੀ ਮੇਰੀ ਗੱਲ ਸੁਣ ਲੈ, ਇੱਕ ਇੱਕ ਗੱਲ ਸੁਣ ਲੈ ਮੇਰੀ ਇੱਧਰ,
ਨਹੀਂ ਸਰਪੰਚ ਸਾਹਿਬ, ਮੈਂ ਨਹੀਂ ਜਾਂਦੀ ਗੀ। ਤੇ
ਨਹੀਂ ਜੀ, ਹੁਣ
ਠੀਕ? ਤੂੰ ਤੂੰ ਬੜੀ ਘਟੀਆ ਗੱਲ ਆਖੀ ਹੈ ਵੀ ਮੈਂ ਆਪਦਾ ਪਰਿਵਾਰ ਵੀ ਵੇਖਣਾ। ਅੱਜ ਇਹਨੇ ਜੰਮ ਕੇ ਏਡਾ ਕੀਤਾ, ਨੌਹਾਂ ਦੇ ਵਿੱਚ ਗੂੰ ਨਹੀਂ ਨਿਕਲਦਾ ਸਾਰੀ ਉਮਰ ਮਾਂ ਪਿਓ ਤੋਂ, ਉਹ ਤੈਨੂੰ ਜ਼ਰੂਰੀ ਨਹੀਂ। ਆ ਤੇਰੀ ਘਰ ਵਾਲੀ ਖੜੀ ਹੈ, ਵੇਖ ਬੱਤੀ ਸਲੱਖਣੀ ਕਿਹੋ ਜਿਹੀ ਮੱਤ ਲੈ ਕੇ ਆਈ ਹੈ, ਪਤਾ ਨਹੀਂ ਕਿਹੋ ਜਿਹੇ ਮਾਹੌਲ 'ਚ ਪਲੀ ਹੋਊਗੀ, ਮਾਂ ਪਿਓ ਨੇ ਕਿਹੋ ਜਿਹੇ ਹਿਸਾਬ ਨਾਲ ਪਾਲਿਆ ਇਹਨੂੰ, ਠੀਕ ਹੈ? ਇਹ ਮੁਸ਼ਕ ਆਉਂਦਾ ਉਹਦੀ ਚਮੜੀ ਦੇ ਵਿੱਚੋਂ, ਮੁਸ਼ਕ ਆਉਂਦਾ ਉਹਦੇ ਕੱਪੜਿਆਂ 'ਚੋਂ, ਆਖਿਰ ਨਹਾਉਂਦੀ ਨਹੀਂ। ਆ ਕੀ ਦੱਸਿਆ ਬਾਈ ਜੀ ਹੋਰਾਂ ਨੇ ਹੁਣੇ ਦੱਸਿਆ ਨਾ ਵੀ ਦੋ ਵਾਰੀ ਨਹਾਉਂਦੀ ਹੈ, ਜਦੋਂ ਕਹਿੰਦੇ ਉਦੋਂ ਨਹਾ ਲੈਂਦੀ ਹੈ। ਯਾਰ ਹੱਦ ਹੋ ਗਈ ਤੁਹਾਡਾ ਯਾਰ, ਬੇੜਾ ਨਾ ਗਰਕ ਹੋ ਜਾਊਗਾ ਤੁਹਾਡਾ ਇਹੋ ਜਿਹੇ ਮਾਂ ਪਿਓ ਨੂੰ।
ਆ ਜਿਹੜੇ ਜਿਸ ਦਿਨ ਤੁਹਾਡੇ ਘਰੋਂ ਆਈ ਹੈ ਤੇ ਆਹ ਕੱਪੜੇ ਦੇਖ ਲਓ, ਅੱਜ ਹਾਲਾਤ ਵੇਖ ਲਓ ਜਿਸ ਦਿਨ ਤੁਹਾਡੇ ਘਰੋਂ ਆਈ ਹੈ।
ਉਹ ਤਾਂ ਲੱਗਦਾ ਨਹੀਂ ਸੀ ਵੀ ਇਹ ਇਹ- ਇਹੋ ਜਿਹੇ ਘਰ ਦੀ ਹੋਊਗੀ। ਇਹ ਤਾਂ ਜਿਹੋ ਜਿਹਾ ਅੱਜ ਪਹਿਰਾਵਾ ਲੱਗਦਾ, ਉਦੋਂ ਤਾਂ ਐਂ ਲੱਗਦਾ ਸੀ ਇਹ ਕਿ ਕੋਈ ਵੀ ਮੰਗਣ ਮੁੰਗਣ ਵਾਲੀ ਫਿਰਦੀ, ਸਾਨੂੰ ਤਾਂ ਐਂ ਲੱਗਦਾ ਸੀ।
ਅੱਛਾ ਜੀ, ਬਹੁਤ ਗੰਦੇ ਕੱਪੜੇ।
ਹਾਂ,
ਅੱਛਾ
ਪਰ ਉਹ ਰੋਂਦੀ ਜਾਂਦੀ ਸੀ, ਮੈਂ ਤਾਂ ਉਹਦੇ ਕਰਕੇ ਅਸੀਂ ਰੋਕ ਲਿਆ।
ਆਹ ਦੇਖ ਲਓ ਧੋਤੇ ਕੱਪੜੇ ਐ, ਵਧੀਆ ਪੁੱਛੋ ਦੋ ਅਸੀਂ
ਅੱਛਾ, ਇਹ ਕੱਪੜੇ ਨਾਲ ਲਏ ਕਿ ਤੁਸੀਂ ਪਵਾਏ ਇਹ?
ਇਹ ਤਾਂ ਇੱਥੋਂ ਲਾਏ ਆ।
ਪਵਾਏ ਆ ਜੀ।
ਓਹੋ ਮਾਤਾ, ਇਹਨਾਂ ਵੱਲੋਂ ਮੈਂ ਮਾਫੀ ਚਾਹਣਾ ਹੈ ਕਿਉਂਕਿ ਮੈਨੂੰ ਤਾਂ ਸਾਰੇ ਪਿੰਡ ਦੀ ਫਿਕਰ ਹੈ, ਠੀਕ ਹੈ? ਤੂੰ ਚੱਲਣਾ ਮੇਰੇ ਨਾਲ, ਜੇ ਅੱਜ ਤੋਂ ਬਾਅਦ ਕੁਝ ਹੋਇਆ ਨਾ ਤੇ ਮੈਂ ਤੈਨੂੰ ਦੱਸੂਗਾ ਵੀ ਇਹ ਜੇ ਘਰੇ।
ਇਹ ਤਾਂ ਇਹ
ਉੱਠੋ।
ਸਰਪੰਚ ਸਾਹਿਬ।
ਸਰਪੰਚ ਸਾਹਿਬ, ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਬਾਰਾਂ ਬਾਰਾਂ ਪਰਿਵਾਰ ਤਾਂ ਅਸੀਂ ਇਹੋ ਜਿਹੇ ਬੰਦੇ ਅਸੀਂ ਵਾਪਸ ਭੇਜ ਚੁੱਕੇ ਹਾਂ, ਜਿਹੜੇ ਘਰਾਂ 'ਚ ਵਾਪਸ ਜਾ ਕੇ ਉਹਨਾਂ ਦੀ ਪੁੱਛਗਿੱਛ ਸ਼ੁਰੂ ਹੋ ਗਈ ਹੈ। ਅਸੀਂ ਅਸੀਂ ਹਾਂ,
ਤੁਹਾਡੇ ਕੋਲ ਆਉਣ ਤੋਂ ਬਾਅਦ।
ਹਾਂਜੀ,
ਅੱਛਾ ਜੀ,
ਜਿਹੜੇ ਬਿਲਕੁਲ ਆਏ ਸੀ
ਨਾ ਸਮਝਾ ਬੁਝਾ ਕੇ ਜਾਂ ਉਹਨਾਂ ਨੂੰ ਦੱਸ ਕੇ ਵੀ ਭਾਈ ਆਹ ਹਾਲ ਨਾ ਕਰੋ, ਮਗਰੋਂ ਦੋ ਦੋ ਚਾਰ ਚਾਰ ਲੱਖ ਭੋਗਾਂ ਤੇ ਲਾਓਗੇ, ਅੱਜ ਦਸ ਵੀਹ ਹਜ਼ਾਰ ਇਹਨਾਂ ਤੇ ਲਾ ਲਓ, ਹੈਂ ਵੀ
ਹਾਂ ਹਾਂ ਜੀ। ਅੱਛਾ, ਮਤਲਬ ਤੁਹਾਡੇ ਕੋਲੋਂ ਉਹੇ ਜਿਹੇ ਵੀ ਪਰਿਵਾਰ ਹੈਗੇ ਜਿਹੜੇ ਆਪਦੇ ਬਜ਼ੁਰਗਾਂ ਨੂੰ ਵਾਪਸ ਲੈ ਗਏ,
ਲੈ ਗਏ।
ਬੱਤੀ ਪਰਸਨ ਜਾ ਚੁੱਕੇ ਆ ਵਾਪਸ ਹੁਣ ਤੱਕ। ਜਿਨ ਬਾਰਾਂ ਤਾਂ ਉਹ ਹੈ ਜਿਨ੍ਹਾਂ ਦੇ ਕੇਅਰ ਟੇਕਰ ਵਾਪਸ, ਜਿਨ੍ਹਾਂ ਨੂੰ ਸਮਝ ਆ ਗਈ ਵੀ ਸਾਡਾ ਮਾਂ-ਬਾਪ ਹੀ ਸਾਰਾ ਕੁਝ ਹੈ, ਅਸੀਂ ਸਾਂਭਣਾ।
ਅਸੀਂ ਸਾਂਭਣਾ। ਅੱਛਾ ਜੀ,
ਤੇ ਜੇ ਇਹਨਾਂ ਨੂੰ ਵੀ ਅਕਲ ਆਉਂਦੀ ਹੈ ਤਾਂ ਇਹ ਜ਼ਰੂਰ ਇਹਨਾਂ ਨੂੰ ਚਾਹੀਦਾ ਵੀ ਸੰਭਾਲ ਸਕਦੇ ਆ।
ਦੇਖੋ ਜੀ, ਇਹਨਾਂ ਨੂੰ ਅਕਲ, ਜੇ ਇਹਨਾਂ ਨੂੰ ਅਕਲ ਨਾ ਆਈ, ਇਹਨਾਂ ਨੂੰ ਤਾਂ ਮੈਂ ਉਹਨਾਂ ਦਾ ਬੁਢਾਪਾ ਪੈਨਸ਼ਨ ਲੱਗੀ ਉਹਦੇ ਤੱਕ ਮਤਲਬ ਹੋਊਗਾ, ਨਹੀਂ ਇੱਕ ਤਰੀਕ ਨੇੜੇ ਹੋਣੀ।
ਹਾਂ, ਉਹ ਤਾਂ ਆਪ ਕਹਿੰਦੀ ਹੈ ਵੀ ਮੈਨੂੰ ਮੇਰਾ ਮੇਰਾ ਮੇਰੇ ਤਾਂ ਪਤਾ ਨਹੀਂ, ਮੇਰੇ ਆਪਦਾ ਨੰਬਰ ਪਾਈ ਬੈਠੇ ਆ, ਬੁਢਾਪਾ ਪੈਨਸ਼ਨ ਵੀ ਕੱਢ ਲੈਂਦੇ ਆ, ਸਾਰਾ ਕੁਝ ਕੱਢ ਲੈਂਦੇ ਆ ਜੀ।
ਉਹ ਤੁਹਾਡਾ ਬੇੜਾ ਗਰਕ ਹੋ ਜਾ ਤੁਹਾਡਾ
ਉਹ ਸਾਡੇ ਕੋਲੇ ਅੰਦਰ ਬੈਠੀ ਹੈ ਇੱਕ ਬਜ਼ੁਰਗ, ਲੱਤ ਕੱਟੀ ਵੀ ਹੈ, ਉਹਦਾ ਭਰਾ ਆਉਂਦਾ ਪੈਨਸ਼ਨ ਕਢਾ ਕੇ ਛੱਡ ਜਾਂਦਾ ਬਸ।
ਜੀ। ਓਏ ਹੋਏ, ਆ ਸੁਣ ਲਓ ਏ, ਆ ਸੁਣ ਲਓ ਤੁਸੀਂ, ਮਾੜੀ ਮੋਟੀ ਤੁਹਾਨੂੰ ਅਕਲ ਆ ਜੇ, ਤੁਸੀਂ ਨਹੀਂ ਬਜ਼ੁਰਗ ਹੋਣਾ।
ਹਾਂ।
ਜੇ ਕੱਲ ਨੂੰ ਤੁਹਾਡੇ ਜਵਾਕਾਂ ਜਿਹੜੇ ਘਰੇ ਬੈਠੇ ਦਾਦੀ ਦਾਦੀ ਕਰਦੇ ਵੀ ਕਿੱਧਰ ਗਈ ਦਾਦੀ, ਚਾਰ ਦਿਨ ਹੋ ਗਏ, ਜੇ ਕੱਲ ਨੂੰ ਤੁਹਾਡੇ ਪਿੰਡਾਂ 'ਚੋਂ ਮੁਸ਼ਕ ਨਹੀਂ ਮਾਰਨਾ, ਤੁਹਾਡੇ ਲੀੜਿਆਂ 'ਚੋਂ ਮੁਸ਼ਕ ਨਹੀਂ ਮਾਰਨਾ, ਹੋ ਸਕਦਾ ਲੱਤ ਬਾਂਹ ਕੋਈ ਖੜ ਜੇ, ਹੋ ਸਕਦਾ ਮੰਜੇ 'ਚ ਪੈ ਜਾਓ ਤੁਸੀਂ, ਮੰਜੇ 'ਚ ਹੱਗੋਂ, ਫਿਰ ਤੁਸੀਂ ਕੀ ਆਸ ਰੱਖਦੇ ਵੀ ਤੁਹਾਡਾ ਜਿਹੜਾ ਮੁੰਡਾ ਤੇ ਕੁੜੀ ਜੰਮੇ ਤੁਹਾਨੂੰ ਸਾਂਭ ਲੈਣਗੇ?
ਗਲਤੀ ਹੋ ਗਈ।
ਕੱਲ ਨੂੰ ਤੁਹਾਡੀ ਨੂੰਹ ਆਉਣੀ ਆ ਨਾ, ਤੁਹਾਡੀ ਨੂੰਹ ਨੇ ਮੁੜ ਕੇ ਤੁਹਾਡੀ ਕੁੜੀ ਨੂੰ ਨਾ ਵੜਨ ਦਿੱਤਾ, ਜਵਾਨ ਤਾਂ ਉਹਨਾਂ ਨੇ ਵੀ ਹੋਣਾ ਨਾ, ਫੇਰ ਕਿਹੜੇ ਪਾਸੇ ਜਾਓਗੇ ਤੁਸੀਂ?
ਚੱਲ ਵੀਰੇ, ਮਾਫੀ ਮਾਫੀ ਮੰਗਦੇ, ਲੈ
ਤੂੰ ਕਿਹੋ ਕਾਹਦੀ ਮਾਫੀ ਹੈ? ਘਰ ਜਾ ਕੇ ਫੇਰ ਉਹੀ ਕੁਛ ਕਰੀ ਤੂੰ।
ਇਹਦੇ 'ਚ ਕਾਹਦੀ ਮਾਫੀ ਹੈ ਜੀ ਤੁਹਾਡੀ?
ਨਹੀਂ ਕਰਦੇ, ਕਦੇ ਨਹੀਂ
ਤੁਸੀਂ ਤੁਸੀਂ ਉਹਨਾਂ ਦਾ
ਉਹਨਾਂ ਤੋਂ ਮੰਗੋ ਮਾਫੀ,
ਕਰਦੇ, ਵਧੀਆ ਸਾਂਭਾਂਗੇ।
ਮੰਗੋ, ਸ- ਇਹਨਾਂ ਤੋਂ ਥੋੜ੍ਹਾ ਮਾਫੀ।
ਮਾਫੀ ਇਹਨਾਂ ਇਹਨਾਂ ਤੋਂ ਮੰਗੋ,
ਉਹ ਮਾਂ ਮਾਫ ਕਰਦੀ ਹੈ ਤਾਂ ਤੁਸੀਂ ਤੁਸੀਂ ਕੱਲ੍ਹ ਨੂੰ ਦੇਖਣਾ,
ਮਾਂ ਹੈ।
ਮੈਨੂੰ ਮਾਫ ਕਰ ਦੇ, ਅਸੀਂ ਤੈਨੂੰ
ਮਾਫ
ਜੇ ਤਾਂ ਮਾਂ ਵਾਂਗੂ
ਲੈਣ
ਕਰਨ ਨੂੰ ਕੀ ਕਰਦੇ ਆ?
ਸਾਂਭ ਸਕਦੇ ਹੋ।
ਜਿਉਂਦੀ ਤਾਂ ਤੁਸੀਂ ਮੈਨੂੰ ਠੁੱਡੇ ਮਾਰ ਕੇ ਕੱਢਤਾ ਤੇ ਮਰੀ ਦੇ
ਅਸੀਂ ਲੈਣ ਆਏ ਆ ਤੈਨੂੰ।
ਚਲ ਕੋਈ ਨਹੀਂ ਮਾਂ, ਚੱਲ ਮਾਂ ਕੋਈ
ਮੂੰਹ ਨੂੰ ਮੇਰੇ ਘਿਓ ਲਾਓਗੇ ਕਿਉਂ? ਕਿ ਤੁਹਾਡੇ ਆਪਦੇ ਰਿਸ਼ਤੇਦਾਰਾਂ ਨੇ
ਚੱਲ ਮਾਤਾ,
ਗੱਲ ਨਹੀਂ, ਚੱਲ ਮਾਂ,
ਖਾਣਾ ਪੀਣਾ ਹੁੰਦਾ ਹੈ।
ਜਮਾਂ ਨਹੀਂ ਐ ਕਰਦੇ।
ਮੈਨੂੰ ਕੀ ਨੀ ਲੈ ਕੇ?
ਮਾਤਾ ਕੋਈ ਨਹੀਂ
ਨਹੀਂ ਸਰਪੰਚ ਸਾਹਿਬ, ਤੁਸੀਂ ਉਹਦੇ ਮੈਨੂੰ ਘਰੇ ਛੱਡ ਗਏ ਸੀ ਨਾ, ਮੈਨੂੰ ਫੇਰ ਕੱਢਤਾ ਠੁੱਡੇ ਮਾਰ ਕੇ।
ਚੱਲ ਕੋਈ ਨਹੀਂ ਮਾਂ।
ਮਾਤਾ, ਉਹਦੇ ਮੈਨੂੰ ਲੱਗਿਆ ਸੀ ਕਿ ਮਾੜਾ ਮੋਟਾ ਤੁਹਾਡਾ ਕਲੇਸ਼ ਆ, ਹੁਣ ਪਤਾ ਲੱਗਿਆ ਵੀ ਚਾਰ ਦਿਨ ਜਿਉਂਦੇ ਵਸਦੇ ਰਹੋ ਭਰਾਵਾ ਤੁਸੀਂ ਜਿਹੜੇ ਪਤਾ ਨਹੀਂ।
ਧੰਨਵਾਦ ਜੀ ਅਰੋੜਾ ਸਾਹਿਬ ਤੁਹਾਡਾ ਜੀ।
ਨਹੀਂ, ਕੋਈ ਗੱਲ ਨਹੀਂ, ਸਾਡਾ ਨਹੀਂ, ਸਾਡਾ ਫਰਜ਼ ਹੈ।
ਚਲੋ ਸਾਡਾ ਤਾਂ ਫਰਜ਼ ਹੈ ਜੀ ਸਰਪੰਚ ਸਾਹਿਬ।
ਨਹੀਂ ਨਹੀਂ, ਤੁਹਾਡਾ ਤਾਂ ਬਹੁਤ ਧੰਨਵਾਦ ਹੈ।
ਸਾਡੇ ਕੋਲ ਤਾਂ ਅਸੀਂ ਅਸੀਂ ਤਾਂ ਫੇਰ ਕਹਿੰਦੇ ਹਾਂ ਵੀ ਜੇ ਫੇਰ ਮਾਤਾ ਤੈਨੂੰ ਕੋਈ ਨਾ ਸਾਂਭੇ ਤਾਂ ਸਾਡੇ ਕੋਲ ਫੇਰ ਖੁੱਲ੍ਹੇ ਦਰਵਾਜ਼ੇ ਆ, ਜਦੋਂ ਮਰਜ਼ੀ ਖੁੱਲ੍ਹੇ, ਹੈ ਨਾ। ਪਰ ਜੇ ਇਹਨਾਂ ਨੂੰ ਸਬਕ ਨਾ ਮਿਲਿਆ ਤਾਂ ਮੈਨੂੰ ਲੱਗਦਾ ਵੀ ਇਹਨਾਂ ਨੂੰ ਸਬਕ ਦੇਣਾ ਚਾਹੀਦਾ, ਇਹਨਾਂ ਨੂੰ ਜੱਗ ਜ਼ਾਹਰ ਕਰਨਾ ਚਾਹੀਦਾ ਲੋਕ ਇਹਨੂੰ। ਪਿੰਡ ਵਾਲੇ ਵੀ ਜੇ ਕੱਲ੍ਹ ਨੂੰ ਮਾਤਾ ਜੀ ਦੁਬਾਰਾ ਕੁਛ ਕਰਦੇ ਆ ਨਾ, ਤਾਂ ਪਿੰਡ ਵਾਲਿਆਂ ਨੂੰ ਭਾਵੇਂ ਕਹਿ ਕੇ ਦਸ ਬੰਦਿਆਂ ਨੂੰ, ਸਰਪੰਚ ਸਾਹਿਬ ਨੂੰ ਕਹਿੰਦਾ ਮੈਂ ਵੀ ਇਹਨਾਂ ਇਹਨਾਂ ਨੂੰ ਪਿੰਡ ਚੋਂ ਬੇਦਖਲ ਕਰ ਦਿਓ।
ਨਹੀਂ ਨਹੀਂ, ਕਰਾਂਗੇ ਜੀ, ਮੈਂ ਕਾਰਵਾਈ ਪਾਉਂਗਾ। ਇਹੋ ਜਿਹੇ ਜਿਹੋ ਜੇ ਇਹੋ ਜਿਹੇ ਪਰਿਵਾਰ ਮੇਰੇ ਪਿੰਡ 'ਚ ਹੋਣਗੇ ਨਾ, ਜਦੋਂ ਤੱਕ ਮੇਰੀ ਸਰਪੰਚੀ ਹੈ ਤਾਂ ਮੈਂ ਬਖਸ਼ਦਾ ਨਹੀਂ ਇਹਨਾਂ ਲੋਕਾਂ ਨੂੰ। ਮੈਨੂੰ ਤਾਂ ਪਤਾ ਹੀ ਹੁਣ ਲੱਗਿਆ ਵੀ ਕੁੜੀ ਨੂੰ ਵਿਚਾਰੀਆਂ ਦੀ ਮੇਰੀ ਨੂੰ ਨਹੀਂ ਘਰੇ ਵੜਨ ਦਿੰਦੀ ਨੂੰਹ ਮੇਰੀ, ਠੀਕ ਹੈ। ਕੁੜੀ ਕੋਲ ਜਾ ਆਧਾਰ ਕਾਰਡ ਵਾਲੀ ਬੱਸ ਤੇ ਚੜ੍ਹ ਜਾ, ਕਿਰਾਇਆ ਵੀ ਹੈ ਨਹੀਂ ਦੇਣ ਨੂੰ, ਯਾਰ ਹੱਦ ਹੋ ਗਈ। ਗਾਂਹ ਆਧਾਰ ਕਾਰਡ ਵਾਲੀ ਨਾ ਮਿਲੇ ਫੇਰ ਮਾਤਾ ਕਿੱਧਰ ਨੂੰ ਜਾਊਗੀ ਜੇ ਦਸ ਰੁਪਏ।
ਹਾਂ,
ਤੁਹਾਡਾ ਬਹੁਤ ਧੰਨਵਾਦ ਹੈ ਜੀ। ਆਹ ਦੇਖੋ ਇਹ ਲੋਕੋ, ਆਹ ਦੇਖੋ, ਆਹ ਇਹਨਾਂ ਇਹਨਾਂ ਲੋਕਾਂ ਨੂੰ ਦੇਖੋ, ਇੱਕ ਤਾਂ ਇਹਨਾਂ ਲੋਕਾਂ ਨੂੰ ਦੇਖੋ ਜਿਹੜੇ ਪਤਾ ਨਹੀਂ ਕਿੰਨੇ ਵੀਹ ਵੀਹ ਪਰਿਵਾਰ, ਤੀਹ ਤੀਹ ਪਰਿਵਾਰ, ਪੰਜਾਹ ਪੰਜਾਹ ਪਰਿਵਾਰ ਤੇ ਬਹੁਤ ਥਾਵਾਂ ਤੇ ਸੌ ਸੌ, ਦੋ ਦੋ ਸੌ ਪਰਿਵਾਰ, ਜਿਹੜੇ ਬਜ਼ੁਰਗ, ਜਿਹੜੇ ਬੱਚੇ ਅਨਾਥ, ਜਿਹੜੀਆਂ ਵਿਧਵਾ ਔਰਤਾਂ, ਉਹਨਾਂ ਨੂੰ ਸਾਂਭਦੇ ਦੇਖੋ।
ਨਹੀਂ ਤੁਹਾਡਾ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਹੂੰ।
ਇਹਨਾਂ ਦੇ ਕਿਹੜਾ ਘਰ ਪਰਿਵਾਰ ਨਹੀਂਗੇ। ਇੱਕ ਇਹਨਾਂ ਨੂੰ ਵੇਖੋ, ਆਹ ਖੜੀ ਲਿਸ਼ਕੀ ਪੁਸ਼ਕੀ। ਇੱਕ ਇਹਨਾਂ ਨੂੰ ਵੇਖੋ, ਆਹ ਖੜਾ ਪੁੱਤ ਨੀਵੀਂ ਪਾਈ, ਹੁਣ ਅੱਖਾਂ ਨੀਵੀਆਂ ਹੁੰਦੀਆਂ ਨੇ ਦੇਖੋ। ਇੱਕ ਆਹ ਖੜੇ ਜਿਨ੍ਹਾਂ ਨੇ ਆਹ ਮਾਂ ਜਿਹੜੀ ਰੱਬ ਵਰਗੀ ਮਾਂ ਜਿਹੜੀ ਆ ਨਾ, ਚਾਰ ਦਿਨ ਹੋ ਗਏ ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਸਾਡੀ ਮਾਂ ਗਈ ਕਿੱਥੇ ਆ। ਮਾਤਾ, ਮੈਂ ਤੈਨੂੰ ਆਪਦੀ ਜ਼ਿੰਮੇਵਾਰੀ ਤੇ ਲੈ ਕੇ ਚੱਲਦਾ, ਠੀਕ ਹੈ।
ਸਰਪੰਚ ਸਾਹਿਬ ਚਲੋ ਮਾਂ ਆ ਜਾਓ।
ਮੈਂਬਰ ਸਾਹਿਬ, ਇੱਕ ਨਾ ਆਪਾਂ ਫਰੂਟ ਲੈ ਕੇ ਆਏ ਸੀਗੇ, ਠੀਕ ਹੈ, ਤੇ ਹਾਂ ਹਾਂ ਲਿਆਓ ਹਾਂ ਲਿਆਓ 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 ਫਰੂਟ।
ਹਾਂ, ਗੱਡੀ 'ਚ ਰਹਿ ਗਏ ਜੀ ਉਹ, ਮੈਂ ਲਿਆਵਾਂ ਜਾ ਕੇ।
ਅਸੀਂ ਨਾ ਜੀ ਬਸ ਭੇਟਾ ਸਵੀਕਾਰ ਕਰਿਓ
ਬਹੁਤ ਬਹੁਤ ਮਿਹਰਬਾਨੀ ਜੀ। ਦੇਖੋ, ਆਹ ਸਾਡੇ ਤਾਂ ਨਾ ਅਸੀਂ ਪੈਸਾ ਲੈਂਦੇ ਹਾਂ ਜੀ ਕਿਸੇ ਤੋਂ, ਨਾ ਅਸੀਂ ਪਰਚੀ ਕੱਟਦੇ ਹਾਂ, ਨਾ ਸਾਡਾ ਕੋਈ ਟੈਂਪੂ ਚੱਲਦਾ, ਨਾ ਕੁਛ ਹੋਰ।
ਜੀ।
ਇੱਥੇ ਨਾ ਆਹ ਪਿੱਛੇ ਤੁਸੀਂ ਆਹ ਪਿਛਲਾ ਦਿਖਾਇਓ, ਆਹ ਸਾਰਾ ਜਿਹੜਾ ਆਸ਼ਰਮ ਬਣਾਇਆ ਨਾ, ਇਹ ਸਭ ਤੋਂ ਵੱਡਾ ਡੇਰਾ ਜਿਹੜਾ ਸੱਚਾ ਸੌਦਾ ਪ੍ਰੇਮੀਆਂ ਨੇ ਪਿਛਲੇ ਇੱਕ ਸਾਲ ਹੋਣ ਵਾਲਾ ਹੈ।
ਜੀ ਜੀ ਜੀ।
ਇੱਕ ਸਾਲ 'ਚ ਇਹਨਾਂ ਨੇ ਸਾਰੇ ਬੂਟੇ ਲਾ ਕੇ ਰੋਜ਼ ਕੇਅਰ ਕਰਦੇ ਆ।
ਆ ਬੂਟੇ ਆਪੇ
ਮਤਲਬ ਅਸੀਂ ਉਹਨਾਂ ਦਾ ਧੰਨਵਾਦੀ ਹਾਂ ਵੀ ਉਹਨਾਂ ਨੇ ਅਗਲੇ ਤਿੰਨ ਸਾਲਾਂ 'ਚ ਇੱਥੇ ਬਹੁਤ ਵਧੀਆ ਜੰਗਲ ਬਣਾ ਦੇਣਾ।
ਚਲੋ
ਇੰਨੇ ਪੰਛੀ ਆਉਣ ਲੱਗੇ, ਇੰਨਾ ਕੁਛ ਆਉਣ ਲੱਗਿਆ, ਸਾਨੂੰ ਸਾਡੀ ਤਾਂ ਰੂਹ ਖੁਸ਼ ਹੁੰਦੀ ਹੈ ਇੱਥੇ ਆ ਕੇ। ਪਰ ਅਸੀਂ ਜਦੋਂ ਪਰਿਵਾਰ 'ਚ ਇਹੋ ਜਿਹਾ ਕੋਈ ਜੀ ਆਉਂਦਾ, ਉਦੋਂ ਸਾਡਾ ਮਨ ਬਹੁਤ ਦੁਖਦਾ ਜੀ।
ਲਿਆਓ ਮੈਂਬਰ ਸਾਹਿਬ, ਬਹੁਤ ਤੁਹਾਡਾ ਧੰਨਵਾਦ ਹੈ। ਮਾਤਾ ਜੀ ਆਪਦੇ ਹੱਥਾਂ ਨਾਲ ਨਾ ਜਿੰਨਾ
ਆ ਆਪਦੇ ਹੱਥਾਂ ਨੂੰ ਤੁਸੀਂ ਵੰਡ ਦਿਓ ਜੀ।
ਉੱਥੇ ਹੀ ਵੰਡੋ ਜੀ।
ਨਹੀਂ ਨਹੀਂ ਬਸ ਤੁਸੀਂ ਵੰਡ ਦਿਓ, ਕੋਈ ਗੱਲ ਨਹੀਂ।
ਨਹੀਂ ਜੀ
ਜਾਂ ਮਾਤਾ ਜੀ ਆਪਣੇ ਹੱਥਾਂ ਨਾਲ ਤੁਸੀਂ ਕਰੋ ਦਾਨ।
ਹਾਂ, ਲਓ, ਠੀਕ ਹੈ।
ਤੁਹਾਡਾ ਬਹੁਤ ਧੰਨਵਾਦ ਹੈ ਜੀ, ਤੁਸੀਂ ਜਾਨ ਬਚਾ ਲਈ। ਜੇ ਕਿਤੇ ਗਾਂਹ ਲੰਘ ਜਾਂਦੀ, ਨਹਿਰ ਸੂਏ 'ਚ ਡਿੱਗ ਪੈਂਦੀ ਤਾਂ ਇਹਨਾਂ ਕੰਜਰਾਂ ਨੇ
ਚਲੋ ਅਸੀਂ ਤਾਂ ਖੁਸ਼ ਹਾਂ ਜੀ, ਪਰ ਕਾਕਾ ਤੁਸੀਂ ਸਬਕ ਲਓ।
ਤੁਹਾਡਾ ਵੀ ਬਹੁਤ ਧੰਨਵਾਦ ਵੀ ਜਿਹੜਾ ਨੰਬਰ ਸਾਨੂੰ ਪਤਾ ਲੱਗ ਗਿਆ ਤੇ ਇਹਨਾਂ ਦਾ ਪਤਾ ਲੱਗ ਗਿਆ।
ਹੋਰ ਸਭ ਕੁਝ ਲੈ ਸਕਦੇ ਆ ਦੁਨੀਆ 'ਚ, ਮਾਂ ਪਿਓ ਨਹੀਂ ਦੁਬਾਰਾ ਮਿਲਣੇ।
ਮਾਂ ਬਾਪ ਨਹੀਂ ਮਿਲਦਾ ਜੀ, ਹਾਂ ਬਿਲਕੁਲ
ਇਹ ਨਹੀਂ ਦੁਬਾਰਾ ਮਿਲਦੇ ਦਸ।
ਇਹ ਜਦੋਂ ਫੋਟੋਆਂ ਚਲੇ ਗਏ ਨਾ, ਉਦੋਂ ਇਹਦੇ ਤੇ ਹਾਰ ਪਾ ਪਾ ਕੇ ਰੋਵੋਗੇ।
ਆ ਫੇਰ ਕੀ ਫਾਇਦਾ ਜੀ, ਫਿਰ ਮੁੜ ਕੇ ਵੱਡੇ ਘਰ ਘਰ ਵਿਖਾਉਂਦੇ ਆ, ਫਿਰ ਕਹਿੰਦੇ ਲਓ ਜੀ ਗੁਲਾਬ ਜਾਮਣਾ ਬਣਾਤੀਆਂ, ਲਓ ਜੀ ਜਲੇਬੀਆਂ
ਹਾਂ,
ਨਹੀਂ।
ਬਣਾਤੀਆਂ, ਲਓ ਜੀ ਲੰਗਰ।
ਜਲੇਬੀਆਂ ਆਪਦੇ ਰਿਸ਼ਤੇਦਾਰਾਂ ਨੂੰ ਖਵਾਉਣ ਨਾਲੋਂ ਇਹਨਾਂ ਨੂੰ ਖਵਾਓ ਜੇ ਕੁਝ ਖਵਾ ਸਕਦੇ ਆਂ ਤਾਂ।
ਫਿਰ ਫਿਰ ਕਾਂ ਕਾਂ ਵੀ ਲੱਭਦੇ ਆ, ਫਿਰ ਗਾਂ ਵੀ ਲੱਭਦੇ ਆ, ਕੁੱਤਾ ਵੀ ਲੱਭਦੇ ਆ, ਵੀ ਉਹਨਾਂ ਨੂੰ ਉਹਨੂੰ ਉਹਦੇ ਰੂਪ ਚ ਆਊਗਾ
ਮਗਰੋਂ ਤਾਂ ਇਕੱਲੀ ਦਿਖਾਵਾ ਹੀ ਰਹਿ ਜਾਂਦਾ ਜੀ।
ਹਾਂ ਸਹੀ ਹੈ, ਆਹ ਕਿੰਨੀ ਸੋਹਣੀ ਗੱਲ ਅਰੋੜਾ ਸਾਹਿਬ ਨੇ।
ਹਨਾ।
ਉਹ ਕਹਿੰਦੇ ਮੁੜ ਕੇ ਕਾਂ ਵੀ ਲੱਭਦੇ ਆ, ਮੁੜ ਕੇ ਗਾਂ ਵੀ ਲੱਭਦੇ ਆ, ਵੀ ਗਾਂ ਨੂੰ ਵੀ ਦੇ ਦਿਓ ਪੇੜਾ, ਤੇ
ਹਾਂ, ਤੇ ਅੱਜ ਮਾਂ ਨਹੀਂ ਸੰਭਲਦੀ।
ਹਾਂ, ਅੱਜ ਮਾਂ ਨਹੀਂ ਸੰਭਾਲੀ।
ਅੱਜ ਮਾਂ ਨਹੀਂ ਸੰਭਾਲੀ ਜਾਂਦੀ। ਸਹੀ ਗੱਲ ਹੈ ਜੀ।
ਚਲੋ ਮਾਂ।
ਮੈਂ ਤਾਂ ਮੇਰੀ ਜ਼ਿੰਮੇਵਾਰੀ ਹੈ, ਜੇ ਕੁਝ ਹੋਵੇ ਤੇ ਮੈਂ ਟੰਗੂਗਾ ਇਹਨਾਂ ਨੂੰ। ਠੀਕ ਹੈ, ਆਓ।
ਠੀਕ ਹੈ ਸੀ ਸਰਪੰਚ ਸਾਹਿਬ,
ਬਹੁਤ ਤੁਹਾਡੀ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ।
ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਰਲੀਆਂ ਹੋਈਆਂ।
ਹੂੰ, ਸਤਿ ਸ਼੍ਰੀ ਅਕਾਲ ਜੀ।
ਜੇ ਅਸੀਂ ਗੱਲ ਕਰੀਏ, ਸਾਨੂੰ ਡੇਰਾ ਜਲਾਲ ਤੋਂ ਅੱਖਾਂ ਵਾਸਤੇ, ਉਹ ਕਹਿੰਦੇ ਜਦੋਂ ਮਰਜ਼ੀ ਬੰਦਾ ਭੇਜ ਦਿਓ, ਅਸੀਂ ਉਹ ਵੀ ਕਰਦੇ ਹਾਂ।
ਨਹੀਂ ਨਹੀਂ, ਆਹ ਤਾਂ ਬਹੁਤ
ਮਤਲਬ ਸਾਰੇ ਸਭ ਦੀ ਬਹੁਤ ਵਧੀਆ ਸੇਵਾ ਹੈ।
ਬਹੁਤ ਵੱਡੇ ਪੁੰਨ ਖੱਟ ਰਹੇ ਹੋ ਆ ਤਾਂ ਤੁਸੀਂ। ਵਾਹਿਗੁਰੂ ਵਾਹਿਗੁਰੂ। ਆ ਜਾਓ ਮਾਤਾ। ਠੀਕ ਹੈ ਅਰੋੜਾ ਜੀ, ਬਹੁਤ ਤੁਹਾਡਾ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨੰਬਰ ਮਾਤਾ ਦੇ ਬਹਾਨੇ ਨਾਲ ਮੇਰਾ ਆ ਗਿਆ ਤੁਹਾਡੇ ਕੋਲ।
ਹਾਂ ਹਾਂਜੀ ਹਾਂਜੀ,
ਕਦੇ ਸਾਡੀ ਕੋਚਰ ਸਾਹਿਬ, ਕਦੇ ਸਾਡੀ ਸੇਵਾ ਦੀ ਕਿਤੇ ਤੁਹਾਨੂੰ ਲੱਗੇ ਨਾ ਤਾਂ ਹਾਜ਼ਰ ਹੈ ਜੀ।
ਠੀਕ ਹੈ,
ਤੁਹਾਡੀ ਆਹੀ ਸੇਵਾ ਮਿਲ ਮਿਲ ਜਾਇਆ ਕਰੋ।
ਨਹੀਂ, ਬਹੁਤ ਤੁਹਾਡਾ ਧੰਨਵਾਦ ਹੈ ਜੀ, ਜਿਹੜੇ ਇੰਨੀ ਵੱਡੀ ਸੇਵਾ ਖੱਟ ਰਹੇ ਹੋ ਨਾ, ਪ੍ਰਮਾਤਮਾ ਤੁਹਾਡੀ ਪਤਾਲ 'ਚ ਜੜ ਲਾਵੇ।
ਠੀਕ ਹੈ ਜੀ, ਬਹੁਤ ਬਹੁਤ ਬਸ ਤੁਸੀਂ ਜੇ ਮਾਂ ਮਾਫ ਕਰਦੀ ਹੈ ਤਾਂ ਸਾਡੇ ਵੱਲੋਂ ਸਾਨੂੰ ਕੋਈ ਇਤਰਾਜ਼ ਨਹੀਂ ਹੈ ਜੀ, ਬਾਕੀ ਤੁਹਾਡੀ ਮਰਜ਼ੀ ਹੈ। ਜੇ ਇਹ ਰੁੱਸ ਗਈ ਨਾ ਤਾਂ ਤੁਹਾ- ਤੁਹਾਡੀ ਜ਼ਿੰਦਗੀ 'ਚ ਕਦੇ ਖੁਸ਼ੀ ਨਹੀਂ ਆ ਸਕਦੀ, ਬਸ ਇਹ ਧਿਆਨ 'ਚ ਰੱਖਿਆ ਜੀ ਅੱਗੇ ਤੋਂ।
ਬਿਲਕੁਲ ਸਹੀ, ਬਿਲਕੁਲ ਸਹੀ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਠੀਕ ਹੈ।